ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਕਦੇ ਵੀ ਬਿਮਾਰ ਨਾ ਹੋਈਏ ਤੇ ਆਹ ਚਾਰ ਫਸਲਾਂ ਆਪਣੇ ਖੇਤਾਂ ਦੇ ਵਿੱਚ ਉਗਾ ਲਓ, ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਬਿਮਾਰ ਨਹੀਂ ਹੋਵੋਗੇ। ਅੱਜ ਦੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਵੀਡੀਓ ਪੂਰਾ ਦੇਖ ਕੇ ਸ਼ੇਅਰ ਕਰਿਓ ਤਾਂ ਜੋ ਇਹ ਜਾਣਕਾਰੀ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ। ਇਹ ਕਿਹੜੀਆਂ-ਕਿਹੜੀਆਂ ਫਸਲਾਂ ਨੇ, ਸਾਰੀ ਗੱਲਬਾਤ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਕਦੇ ਵੀ ਸਕਿੱਪ ਨਾ ਕਰਿਓ ਕਿਉਂਕਿ ਬਹੁਤ ਹੀ ਕੰਮ ਦੀਆਂ ਗੱਲਾਂ ਨੇ। ਇਸ ਕਿਸਾਨ ਦਾ ਕਹਿਣਾ ਹੈ ਕਿ 550 ਸਾਲ ਤੋਂ ਪਹਿਲਾਂ ਕਦੇ ਬਾਬੇ ਨਾਨਕ ਨੇ ਇਹਨਾਂ ਫਸਲਾਂ ਦੀ ਖੇਤੀ ਕੀਤੀ ਸੀ।
ਸਾਈ ਫਸਲ ਉੱਗਦੀ ਆ ਨਾ, ਇਹ ਜਿਹੜੀ ਆ ਧਰਤੀ ਆ, ਇਹਦਾ ਧੀ ਪੁੱਤ ਅਸਲੀ, ਇਹ ਅਸਲੀ ਧੀ ਪੁੱਤ ਆ। ਤੇ ਜਿਹੜੇ ਆਪਾਂ ਜ਼ਿਮੀਂਦਾਰ ਜਿਹੜਾ ਕੋਈ ਫਸਲ ਬੀਜਦਾ ਨਾ, ਇਹ ਮਤਰੇਆ ਵਾ।
ਪਹਿਲੀ ਵਾਰ ਇਸ ਕਿਸਾਨ ਨੇ ਇਹ ਤਜਰਬਾ ਕਰਕੇ ਇਹ ਚਾਰ ਫਸਲਾਂ ਉਗਾਈਆਂ ਨੇ। ਕਿਹੜੀਆਂ-ਕਿਹੜੀਆਂ ਫਸਲਾਂ ਨੇ, ਆਓ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰੀ ਕਹਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਭਰਾਵਾਂ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਅੱਜ ਖੇਤੀ ਦੇ ਵਿੱਚ ਕੁਝ ਭਿੰਨਤਾ ਨਜ਼ਰ ਆਈ। ਇੱਥੇ ਲੰਘ ਰਿਹਾ ਸੀ ਤੇ ਬਾਬਾ ਜੀ ਸਾਨੂੰ ਮਿਲੇ, ਬਾਬਾ ਜਗੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਖੇਤੀ ਕਰ ਰਹੇ ਆ ਵੱਖਰੀ, ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਕਹਿੰਦੇ ਅੱਜ ਤੋਂ 500 ਸਾਲ ਪਹਿਲਾਂ ਇਹਨਾਂ ਚੀਜ਼ਾਂ ਦੀ ਖੇਤੀ ਹੁੰਦੀ ਸੀ ਤੇ ਬਿਮਾਰੀਆਂ ਰਹਿਤ ਆਟਾ ਜਿਹੜਾ ਉਹ ਬਣਦਾ ਸੀ। ਅੱਜ ਤਾਂ ਆਪਾਂ ਕਣਕ ਚੌਲ ਤੇ ਹੀ ਜਿਹੜੇ ਆ ਉਹ ਨਿਰਭਰ ਹੋ ਗਏ ਆ, ਪਰ ਬਹੁਤ ਸਾਰੀਆਂ ਐਸੀਆਂ ਸਾਡੀਆਂ ਫਸਲਾਂ ਸੀ ਜਿਹੜੀਆਂ ਸਾਡੀ ਸਿਹਤ ਵਾਸਤੇ ਵੀ ਬਹੁਤ ਚੰਗੀਆਂ ਸਨ ਤੇ ਲੋਕ ਇਹਨਾਂ ਦੀ ਖੇਤੀ ਵੀ ਕਰਿਆ ਕਰਦੇ ਸਨ। ਆਪਾਂ ਕੁਝ ਖੇਤੀ ਅੱਜ ਤੁਹਾਨੂੰ ਵੱਖਰੀ ਦਿਖਾਉਣੀ ਆ ਜਿਨ੍ਹਾਂ ਦਾ ਆਟਾ ਬਣਦਾ ਹੈ ਤੇ ਪੁਰਾਣੇ ਸਮਿਆਂ ਦੇ ਵਿੱਚ ਲੋਕ ਇਸ ਨੂੰ ਵਰਤਦੇ ਸੀ, ਖਾਂਦੇ ਸੀ। ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਇਹਦੇ ਵਰਤਣ ਦਾ ਤਰੀਕਾ ਜਾਣਾਂਗੇ, ਇਹਦੇ ਬਿਜਾਈ ਦਾ ਤਰੀਕਾ ਜਾਣਾਂਗੇ ਤੇ ਹੋਰ ਜੋ ਵੀ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਬਾਬਾ ਜਗੀਰ ਸਿੰਘ ਜੀ ਨੇ। ਬਾਬਾ ਜੀ ਆਜੋ, ਬਹੁਤ ਬਹੁਤ ਸਵਾਗਤ ਹੈ ਤੇ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਸ ਖੇਤੀ ਬਾਰੇ ਦੱਸ ਦਿਓ, ਇਹ ਕਿਹੜੀ ਖੇਤੀ ਹੈ ਜੀ?
ਇਹ ਜੀ ਇਹ ਕੋਧਰਾ।
ਇਹ ਕੋਧਰਾ ਹੈ?
ਹਾਂਜੀ।
ਇਹਦਾ ਸਿੱਟਾ ਕਿਹੜਾ ਜੀ? ਪਹਿਲਾਂ ਮੈਨੂੰ ਸਿੱਟਾ ਦਿਖਾ ਦਿਓ।
ਜੀ ਅਜੇ ਇਹਦਾ ਸਿੱਟਾ ਨਾ ਬਣ ਡਿਆ ਵਾ, ਜਿਹੜਾ ਕੋਈ ਬਣਦਾ ਨਾ, ਇਹਦੀ ਨਾ ਢਿੱਡ ਆ ਨਾ ਜਿਹੜਾ, ਆਹ ਸਿੱਟਾ ਜੀ ਇਹਦਾ।
ਆਹ ਥੋੜ੍ਹਾ ਕਲੋਜ਼ ਕਰਕੇ ਦਿਖਾ ਦਿਓ ਜੀ।
ਆਹ ਜਿਹੜਾ, ਆਹ ਸਿੱਟੇ ਇਹਦੇ ਆ।
ਇਹਦੀ ਲੰਬਾਈ ਕਿੰਨੀ ਕੁ ਹੋਊਗੀ ਇਹਦੀ ਬਾਅਦ ਚ?
ਇਹਦਾ ਜੀ ਲੰਬਾਈ ਤੇ ਤਕਰੀਬਨ ਐਡੀ ਕੁ ਰਹਿਣੀ ਆ।
ਅੱਛਾ।
ਤੇ ਇਹ ਨਾ ਮੈਂ ਐਤਕੀਂ ਪਹਿਲੀ ਵਾਰ ਬੀਜਿਆ ਵਾ, ਐਤਕੀਂ ਪੂਰਾ ਕੋਈ ਉਹੋ ਜਿਹਾ ਤਜਰਬਾ ਨਹੀਂ ਸੀ। ਮੈਂ ਖੇਤੀਬਾੜੀ ਵਾਲਿਆਂ ਨੂੰ ਬੜਿਆਂ ਨਾਲ ਸਾਰਿਆਂ ਨਾਲ ਸੰਪਰਕ ਕਰਦਾ ਰਿਹਾ ਵਾਂ ਵੀ ਜਣਾ ਵੀ ਇਹਦੇ ਬਾਰੇ ਕੋਈ ਬਿਜਾਈ ਬਾਰੇ ਵੀ ਦੱਸੋ। ਤੇ ਪਰ ਉਹਨਾਂ ਆਖਿਆ ਵੀ ਸਾਨੂੰ ਅਜੇ ਤੱਕ ਇਹਦੇ ਕੋਲ ਜਾਣਕਾਰੀ ਨਹੀਂ ਗੀ ਪਹੁੰਚੀ। ਤੇ ਮੈਂ ਫਿਰ ਨਾ ਉਹਨਾਂ ਨੇ ਫਿਰ ਮੈਨੂੰ ਬੀਜ ਘੱਲਾ ਤਾ ਤਰਨ ਤਾਰਨ, ਜਿਹੜਾ ਵੀ ਸੰਧੂ ਸਾਹਿਬ ਆ।
ਅੱਛਾ ਜੀ।
ਪਰਮਿੰਦਰ ਸਿੰਘ ਸੰਧੂ, ਤਰਨ ਤਾਰਨ ਜਿਹੜਾ ਯੂਨੀਵਰਸਿਟੀ ਲੁਧਿਆਣੇ ਦੇ ਨਾਲ ਜੁੜੇ ਆ ਉਹ। ਤੇ ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਵੀ ਅੰਕਲ ਜੀ, ਇਸ ਤਰ੍ਹਾਂ ਇੱਕ ਬੀਜ ਅਸੀਂ ਲਿਆਂਦੇ ਆ ਬੜੀ ਦੂਰੋਂ, ਜੱਦੋ ਜਹਿਦ ਨਾਲ ਮੰਗਾਏ ਆ। ਤੇ ਤੁਸੀਂ ਇਕੱਲੇ ਕਾਮਯਾਬ ਕਰ ਸਕਦੇ ਜੀ, ਹੋਰ ਸਾਨੂੰ ਜਾਪਦਾ ਵੀ ਤਰਨ ਤਾਰਨ ਜ਼ਿਲ੍ਹੇ 'ਚ ਤੇ ਮੈਂ ਤੇ ਨਹੀਂ ਕੋਈ ਕਾਮਯਾਬ ਕਰ ਸਕਦਾ ਹੋਵੇ। ਤੇ ਮੈਂ ਕਿਹਾ ਚਲੋ ਵੀ ਮੈਂ ਵੀ ਖੇਚਲ ਕਰਕੇ ਵੇਖ ਲੈਂਦਾ। ਉਹ ਜੀ ਫਿਰ ਮੈਨੂੰ ਉਹ ਬੀਜ ਦੇ ਗਏ। ਤੇ ਮੈਨੂੰ ਆਂਹਦੇ ਵੀ ਇੰਜ ਕਰੀਂ ਵੀ ਤੁਸੀਂ 10 ਕਿਸਾਨ ਅੰਕਲ ਜੀ ਤੁਸੀਂ ਇੱਥੇ ਘਰੇ ਇਕੱਠੇ ਕਰ ਲਿਓ, ਨਾਲ ਨਿੱਕਾ ਜਿਹਾ ਕੈਂਪ ਦਾ ਕੈਂਪ ਬਣ ਜੂਗਾ। ਤੇ ਨਾਲੇ ਵੀ ਜਨਾ ਵੀ ਆਪਾਂ ਤੁਹਾਨੂੰ ਬੀਜ ਦੇ ਦਾਂਗੇ। ਤੇ ਉਦਣ ਮੇਰੇ ਨਾਲ ਉਹਨਾਂ ਨੇ 10 ਕਿਸਾਨਾਂ ਨੂੰ ਬੀਜ ਦਿੱਤੇ ਆ।
10 ਕਿਸਾਨਾਂ ਨੂੰ?
10 ਕਿਸਾਨਾਂ ਨੂੰ।
ਅੱਛਾ ਜੀ।
ਮੈਂ ਉਹਨਾਂ ਸਾਰਿਆਂ ਤੋਂ ਮੁੜ ਕੇ ਜਿੱਥੇ ਜਿੱਥੇ ਉਹਨਾਂ ਨੇ ਬੀਜੇ, ਮੈਂ ਜਾ ਕੇ ਵੇਂਹਦਾ ਰਿਹਾ ਵਾਂ ਤੇ ਮੈਂ ਨਹੀਂ ਹਜੇ ਬੀਜਿਆ। ਮੈਂ ਪਹਿਲਾਂ ਉਹਨਾਂ ਦਾ ਹੀ ਵੇਂਹਦਾ ਰਿਹਾ, ਤਜਰਬਾ ਹੀ ਵੇਂਹਦਾ ਰਿਹਾ ਵੀ ਕਿਸੇ ਦਾ ਕੋਈ ਕਾਮਯਾਬ ਵੀ ਹੈਗਾ ਕਿ ਨਹੀਂ। ਉਹ ਜਿਹਨੂੰ ਮੈਂ ਮੁੜ ਕੇ ਪੁੱਛਦਾ ਰਿਹਾ ਵਾਂ, ਉਹ ਗਾੜੀਓਂ ਮੈਨੂੰ ਇਹ ਜਵਾਬ ਦਿੰਦੇ ਰਹੇ ਆ ਵੀ ਸਾਡੀ ਘਾਹ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਅਸੀਂ ਨਾ ਇਹਨੂੰ ਵਾਹ ਘੱਤਿਆ ਵਾ। ਅੱਛਾ। ਤੇ ਘਾਹ ਜਨਾ ਵੀ ਉਹ ਨਿਕਲਣ ਦੇ ਕੰਮ ਨਹੀਂ ਸੀ ਤੇ ਘਾਹ ਤੇ ਉਸ ਤਰ੍ਹਾਂ ਹੋ ਗਿਆ ਸੀ ਮੇਰੇ ਵੀ ਬਹੁਤ ਜ਼ਿਆਦਾ। ਮੈਂ ਮੁੜ ਕੇ ਉਸ ਤਰ੍ਹਾਂ ਪਹਿਲਾਂ ਇਸ ਤਰ੍ਹਾਂ ਕਰਦਾ ਰਿਹਾ ਵੀ ਇਹਨੂੰ ਨਾ ਜ਼ਮੀਨ ਨੂੰ ਭਰ ਘੱਤਿਆ। ਇਹਨੂੰ ਭਰ ਕੇ ਤੇ ਮੈਂ 8-10 ਦਿਨ ਤੱਕ ਇਹਨੂੰ ਉਡੀਕਿਆ ਤੇ ਮੁੜ ਕੇ ਜਦੋਂ ਉਡੀਕਿਆ ਤੇ ਉਹ ਫੇਰ ਨਾ ਬੜਾ ਘਾਹ ਹੋ ਗਿਆ ਵਿੱਚ। ਜੀ। ਮੈਂ ਇੰਜ ਕੀਤਾ ਵੀ ਨਿੱਕੇ ਨਿੱਕੇ ਹਲ ਲਾ ਕੇ ਤੇ ਮੈਂ ਮੁੜ ਕੇ ਫੇਰ ਨਾ ਵਾਹ ਘੱਤਿਆ। ਫੇਰ ਇੱਕ ਪਾਣੀ ਹੋਰ ਲਾ ਤਾ। ਜਦੋਂ ਉਹ ਪਾਣੀ ਲਾਇਆ ਤੇ ਉਦੋਂ ਵੀ ਬਹੁਤ ਜ਼ਿਆਦਾ ਘਾਹ ਹੋ ਗਿਆ। ਇਹ ਨਾ ਜੀ ਜਿਹੜਾ ਸਾਈ ਫਸਲ ਉੱਗਦੀ ਆ ਨਾ, ਹਾਂ। ਇਹ ਜਿਹੜੀ ਆ ਧਰਤੀ ਆ, ਇਹਦਾ ਧੀ ਪੁੱਤ ਅਸਲੀ, ਇਹ ਅਸਲੀ ਧੀ ਪੁੱਤ ਆ। ਤੇ ਜਿਹੜੇ ਆਪਾਂ ਜ਼ਿਮੀਂਦਾਰ ਜਿਹੜਾ ਕੋਈ ਫਸਲ ਬੀਜਦਾ ਨਾ, ਇਹ ਮਤਰੇਆ ਵਾ। ਇਹ ਤੁਹਾਨੂੰ ਹੀ, ਤੁਸੀਂ ਆਪ ਵੀ ਜਾਣਦੇ ਹਾਂਜੀ, ਹਾਂਜੀ।
ਦੂਜੀਆਂ ਫਸਲਾਂ ਮਤਰੇਈਆਂ ਨੇ। ਇਹ ਅਸਲੀ ਆ।
ਜਿਹੜਾ ਆਪਦੇ ਆਪ ਉੱਗਦਾ।
ਆਪਣੇ ਆਪ ਉੱਗਦਾ।
ਜਿਹੜਾ ਆਪਣੇ ਆਪ ਉੱਗਦਾ, ਉਹ ਅਸਲੀ ਧੀ ਪੁੱਤ ਆ। ਤੇ ਤੁਸੀਂ ਵੀ ਆਮ ਹੀ ਜਾਣਦੇ ਜੇ ਵੀ ਜਿਸ ਤਰ੍ਹਾਂ ਜਿਹੜਾ ਵੀ ਮਤਰੇਏ ਨਾਲ, ਬੱਚੇ ਦੇ ਨਾਲ ਜਿਸ ਤਰ੍ਹਾਂ ਕੋਈ ਉਹਦੇ ਨਾਲ ਸਲੂਕ ਹੁੰਦਾ, ਸਾਰੀ ਦੁਨੀਆ ਹੀ ਭਲੀ ਭਾਂਤ ਜਾਣੂ ਆ। ਜੀ। ਇਹ ਕਰਕੇ ਜਨਾਬ ਵੀ ਉਹ ਨਾ ਆਪਦਾ ਜਨਾਬ ਵੀ ਜ਼ਿਆਦੀ ਇਹਦੇ ਉਹ ਜ਼ਿਆਦਾ ਹੁੰਦਾ ਇਹਦੇ 'ਚ, ਤੇ ਜਿਹੜਾ ਆਪਾਂ ਫਸਲ ਬੀਜਦੇ ਉਹ ਘੱਟ ਹੁੰਦਾ। ਕਿਤੇ ਝੋਨੇ 'ਚ ਵੇਖ ਲਿਓ ਜੇ, ਕਿਤੇ ਸਵਾਂਗ ਦਾ ਬੂਟਾ ਆਇਆ ਤੇ ਉਹ ਵੀ ਐ ਰੜਾ ਹੋਊਗਾ ਤੇ ਝੋਨਾ ਬਿਲਕੁਲ ਛੋਟਾ ਹੋਊਗਾ।
ਬਿਲਕੁਲ। ਅੱਛਾ, ਇਹਦਾ ਨਾਂ ਤੁਸੀਂ ਦੱਸਿਆ ਕੋਦਰਾ।
ਹਾਂਜੀ, ਕੋਦਰਾ।
ਇਹ ਕੋਦਰਾ ਉਹੀ ਕਹਿੰਦੇ ਬਾਬੇ ਨਾਨਕ ਨੇ ਵੀ ਕੋਦਰੇ ਦੀ ਰੋਟੀ ਖਾਧੀ ਸੀ ਜਦੋਂ, ਜਦੋਂ ਭਾਈ ਲਾਲੋ ਦੇ ਘਰ ਜਾਂਦੇ, ਹੈ ਨਾ?
ਹਾਂਜੀ, ਹਾਂਜੀ,
ਹਾਂਜੀ, ਇਹ ਉਹੀ ਕੋਦਰਾ ਹੈ?
ਉਹੋ ਜੀ, ਉਹੋ।
ਅੱਛਾ, ਆਪਾਂ ਹੁਣ ਇਹਦੀ ਬਿਜਾਈ ਦੀ ਗੱਲ ਕਰੀਏ ਤੇ ਇਹਦੀ ਸ਼ੁਰੂਆਤੀ ਤੌਰ ਤੇ ਆਪਾਂ ਨੂੰ ਕਿੰਨੀ ਕੁ ਸੇਮ ਚਾਹੀਦੀ ਆ ਜ਼ਮੀਨ ਦੇ ਵਿੱਚ ਜਦੋਂ ਆਪਾਂ ਇਹਦੀ ਬਿਜਾਈ ਕਰਨੀ ਹੈ ਤੇ ਸਮਾਂ ਕਿਹੜਾ ਹੁੰਦਾ ਹੈ?
ਉਹ ਨਾ ਜੀ ਸਮਾਂ ਤੇ ਇਸ ਤਰ੍ਹਾਂ ਜਣਾ ਇਹ ਆ ਵੀ ਇਹ ਜਨਾ ਵੀ ਫਸਲ ਆ ਸਾਉਣੀ ਦੀ। ਹਾਂ। ਸਾਉਣੀ ਦੀ ਫਸਲ ਆ ਤੇ ਇਹ ਮੈਂ ਐਤਕੀਂ ਤਜਰਬਾ ਨਾ ਹੋਣ ਕਰਕੇ ਤੇ ਮੈਂ ਛੱਟਾ ਦੇ ਬੈਠਾ ਵਾਂ ਤੇ ਇਹ ਨਾ ਕੇਰ ਕੇ ਵੀ ਬੀਜ ਸਕੀਦਾ। ਹਾਂ। ਜਦੋਂ ਕੇਰ ਕੇ ਬੀਜ ਸਕੀਦਾ ਤੇ ਉਹ ਗੋਡਣਾ ਸੌਖਾ ਹੋ ਜਾਂਦਾ। ਹਾਂ। ਆਹ ਜਿਹੜਾ ਚੀਜ਼ ਆ, ਇਹਦਾ ਹੁਣ ਮੈਂ ਆਪਦੇ ਬਿਜਾਈ ਤੋਂ ਹਿਸਾਬ ਲਿਆ ਵੀ ਇਹ ਥੋੜ੍ਹੀ ਜਿਹੀ ਹੋਰ ਅਗੇਤਰੀ ਚਾਹੀਦੀ ਆ। ਤੇ ਉਹ ਜਿਹੜੀਆਂ ਤਿੰਨੇ ਫਸਲਾਂ ਉਹ ਤੇ ਜਨਾ ਵੀ ਜਿਸ ਟਾਈਮ
ਆਪਾਂ ਉਹਨਾਂ ਤੇ ਵੀ ਜਾਣੇ, ਪਹਿਲਾਂ ਇਹਨਾਂ ਤੇ ਰਹੀਏ ਆਪਾਂ ਵੀ ਇਹਨਾਂ ਨੂੰ ਕਿੰਨੀ ਕੁ ਸੇਮ ਚਾਹੀਦੀ ਜਦੋਂ ਛੱਟਾ ਦੇਣਾ?
ਇਹ ਜੀ ਸੇਮ ਤੇ ਕੋਈ ਜਨਾ ਨਹੀਂ ਚੱਲਦੀ, ਇਹ ਜਨਾ ਵੀ ਜਿਸ ਤਰ੍ਹਾਂ ਆਪਾਂ ਆਮ ਕਣਕ ਕੇਰਦੇ ਆ ਵੱਤਰ 'ਚ, ਉਸ ਤਰ੍ਹਾਂ ਹੀ ਜਨਾ ਵੀ ਇਹਨੂੰ ਬੀਜ ਦੇਣਾ ਐ ਕਰਕੇ ਤੇ ਜਿਹੜੀਆਂ ਨਿੱਕੀ ਨਿੱਕੀਆਂ ਹਲੀਆਂ ਚੱਲੀਆਂ, ਉਹਦੇ ਨਾਲ ਨਿੱਕੇ ਨਿੱਕੇ ਦਾਣੇ ਕੇਰਦੇ ਤੇ ਉਹ ਬਸ ਇਹਨੂੰ ਕਿਤੇ 15-20 ਦਿਨ ਹੀ ਮੁੜ ਕੇ ਪਾਣੀ ਹਾਂਜੀ।
ਸਮਾਂ ਕਿਹੜਾ ਦੱਸਿਆ ਇਹਦਾ? ਸਮਾਂ ਕਿਹੜਾ ਬੀਜਣ ਦਾ?
ਸਮਾਂ ਜੀ, ਇਹ ਜਨਾ ਸਾਉਣੀ ਦੀ ਫਸਲ ਆ, ਉਸ ਤਰ੍ਹਾਂ ਮੇਰੇ ਤੋਂ ਨੋਟ ਨਹੀਂ ਕੀਤਾ ਗਿਆ ਜਨਾ ਵੀ ਇਹ ਕਿਹੜੇ ਮਹੀਨੇ 'ਚ ਬੀਜਿਆ ਵਾ ਤੇ ਫਸਲ ਉਸ ਤਰ੍ਹਾਂ ਸਾਉਣੀ ਦੀ ਹੈ।
ਸਾਉਣੀ ਦੀ।
ਹਾਂਜੀ।
ਬੀਜਣੀ ਕਿਹੜੇ ਮਹੀਨੇ 'ਚ ਚਾਹੀਦੀ ਹੈ?
ਇਹ ਜੀ ਹੁਣ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਕੁ ਆਪਾਂ ਮਕਈ ਬੀਜਦੇ ਆ, ਹਾਂ, ਉਦੋਂ ਕੁ ਜਨਾ ਵੀ ਇਹ ਬੀਜ ਦੇਣੀ ਚਾਹੀਦੀ ਆ।
ਕਿਹੜੇ ਮਹੀਨੇ 'ਚ ਕਵਾਂਗੇ ਆਪਾਂ, ਦੇਸੀ ਮਹੀਨੇ ਦੇ ਹਿਸਾਬ 'ਚ ਤੁਸੀਂ ਲਾਉਣਾ ਹੋਵੇ ਤੇ?
ਮੈਂ ਨਾ ਜੀ ਤੁਹਾਨੂੰ ਸਿੱਧੀ ਗੱਲ ਦੱਸਾਂ ਵੀ ਮੈਂ ਨਾ ਕੋਈ ਨਾ ਤੇ ਬਹੁਤੀ ਪੜ੍ਹਾਈ ਆ।
ਹਾਂ, ਅੱਸੂ ਕੱਤੇ ਜਿਹੇ ਤੇ।
ਅੱਸੂ ਕੱਤੇ ਜਿਹੇ ਦੇ ਕਰਕੇ।
ਇੱਥੇ ਕੁ ਬੀਜਣਾ ਚਾਹੀਦਾ ਇਹਨੂੰ।
ਤੇ ਮੈਂ ਤਕਰੀਬਨ ਅੱਜ ਤੱਕ ਹੁਣ ਵੀ ਜਿਹੜਾ ਕੋਈ ਖੇਤੀਬਾੜੀ ਕਰਦਾ ਵਾਂ, 20 ਕਿੱਲੇ ਜ਼ਮੀਨ ਜਨਾਬ ਵੀ, 10 ਕਿੱਲੇ ਮੇਰੀ ਆਪਦੀ ਆ ਤੇ 10 ਕਿੱਲੇ ਮੈਂ ਆਪਦੇ ਭਰਾਵਾਂ ਦੀ।
ਇਹਨੂੰ ਬੀਜਣ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਪਾਣੀ ਲਾਉਣਾ ਪੈਂਦਾ?
ਇਹ ਜੀ ਜਦੋਂ ਕਿਤੇ ਜਣਾ ਮਾੜਾ ਜਿਹਾ ਵੀ ਵੱਟ ਖਾਣ ਲੱਗਦਾ, ਉਦੋਂ ਪਾਣੀ ਇਹਨੂੰ ਲਾ ਦੇਣਾ।
ਪਾਣੀ ਲਾ ਦੇਣਾ। ਹਾਂ। ਕੋਈ ਦਵਾਈ ਬੂਟੀ ਇਹਨੂੰ ਕੋਈ ਪਾਉਣ ਦੀ ਲੋੜ ਆ?
ਨਹੀਂ ਜੀ, ਦਵਾਈ ਉਸ ਤਰ੍ਹਾਂ ਐਤਕੀਂ ਇਹਨੂੰ ਆ ਮੁਸ਼ਕਲ ਜਿਹੀ ਇੱਕ ਆਈ ਆ ਤੇ ਮੈਂ ਖੇਤੀਬਾੜੀ ਵਾਲੇ ਨੂੰ ਪੁੱਛਦਾ ਰਿਹਾ, ਮੈਨੂੰ ਉਹ ਗਾੜੀਓਂ ਇਹ ਜਵਾਬ ਦਿੰਦੇ ਰਹੇ ਆ ਵੀ ਅੰਕਲ ਜੀ ਤੁਹਾਂ ਉਹ ਘਰ ਹੀ ਖਾਣਾ ਵਾ ਤੇ ਉਹਨੂੰ ਮੇਰੇ ਆਖੇ ਲੱਗਣਾ, ਚਲੋ ਥੋੜ੍ਹਾ ਘੱਟ ਨਿਕਲੋਗੇ ਤੇ ਸਪਰੇਅ ਨਾ ਕਰਿਓ ਜੇ। ਜੀ। ਇਹਨੂੰ ਅੱਜ ਤੱਕ ਕੋਈ ਨਾ ਸਪਰੇਅ ਨਾ ਖਾਦ ਕੋਈ ਨਹੀਂ, ਤੇ ਇੰਨੀ ਗੱਲ ਹੈਗੀ ਆ ਵੀ ਮੈਂ ਬੰਦਾ ਦਿਹਾੜੀਆ ਲਾ ਕੇ ਤੇ ਆਪ ਨਾਲ ਦਾ ਲੱਗਦਾ ਰਿਹਾ ਵਾਂ ਤੇ ਇਹਦੇ ਸਾਰੇ ਜਣਾ ਵੀ ਘਾਹ ਬਹੁਤ ਜ਼ਿਆਦਾ ਆ ਗਿਆ ਵਾ, ਇੱਥੇ ਬੰਨਿਆਂ ਤੇ ਕੱਢ ਕੱਢ ਕੇ ਸੁੱਟਿਆ। ਉਹ ਘਾਹ ਮੁੜ ਕੇ ਮੈਂ ਘਾਹ ਤੋਂ ਰਹਿਤ ਕਰਤਾ ਤੇ ਮੁੜ ਕੇ ਫਿਰ ਅੱਜ ਹੋਰ ਤੇ ਭਲਕ ਹੋਰ।
ਇੱਕ ਵਾਰੀ ਫੇਰ ਮੈਂ ਕਵਾਂਗਾ ਵੀ ਇੱਕ ਵਾਰੀ ਤਸਵੀਰ ਜਿਹੜੀ ਇਹਦੀ ਜ਼ਰੂਰ ਦਿਖਾ ਦਿਓ। ਆਹ ਇਹਦੇ ਸਿੱਟੇ ਆ ਜੀ, ਬਿਲਕੁਲ ਬਰੀਕ ਬਰੀਕ ਸਿੱਟੇ ਆ ਤੇ ਇਹਦੇ ਵਿੱਚੋਂ ਜਦੋਂ ਆਟਾ ਬਣੇਗਾ ਤਾਂ ਉਹ ਆਟਾ ਜਿਹੜਾ ਬਿਮਾਰੀਆਂ ਰਹਿਤ।
ਆਹ ਵੇਖੋ ਨਾ ਜੀ,
ਕੋਧਰੇ ਦੀ। ਜੀ।
ਇਹ ਜੀ ਕੋਧਰਾ ਜਦੋਂ ਅੱਜ ਤੋਂ ਕੋਈ
ਜੀ।
500 ਸਾਲ ਪਹਿਲਾਂ ਜਨਾਬ ਇਹਦੇ ਨਾ ਗੁਰੂ ਨਾਨਕ ਦੇ ਟਾਈਮ ਤੇ ਇਹਦਾ ਆਟਾ, ਗੁਰੂ ਨਾਨਕ ਵੀ ਖੇਤੀ ਕਰਦਾ ਰਿਹਾ।
ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਹੈ।
ਤੇ ਉਹ ਜਨਾਬ ਇਹਦਾ ਆਟਾ ਉਦੋਂ ਨਾ ਵਰਤਦੇ ਰਹੇ ਆ ਤੇ ਉਦੋਂ ਜਨਾਬ ਉਹਨਾਂ ਸਮਿਆਂ 'ਚ ਜੀ। 150-150 ਸਾਲ, 100 ਤੋਂ ਉੱਪਰ ਹੀ ਜਨਾਬ ਵੀ ਹਰ ਇੱਕ ਇਨਸਾਨ ਦੀ ਜਨਾਬ ਵੀ ਉਮਰ ਹੁੰਦੀ ਸੀ। ਹਾਂ। ਤੇ ਹੁਣ ਜਿਸ ਕਰਕੇ ਆਪਾਂ ਕਣਕ ਤੇ ਹੀ ਨਿਰਭਰ ਕੱਲੀ ਤੇ ਰਹਿ ਗਏ ਆਂ, ਤੇ ਹੁਣ 70-75 ਤੱਕ ਜਨਾਬ ਵੀ ਜਿਹੜਾ ਉੱਥੋਂ ਤੱਕ ਆ ਗਿਆ, ਤੇ ਕੋਈ ਕਰਮਾਂ ਵਾਲਾ ਹੀ ਇਹਨੂੰ ਥੋੜ੍ਹਾ ਘਣਾ ਤਾਂਹ ਜਾਂਦਾ ਵਾ, ਨਹੀਂ ਤੇ ਇੱਥੇ ਕੁ ਕੰਮ ਸੀਮਿਤ ਹੋ ਜਾਂਦਾ।
ਚਲੋ ਆਪਾਂ ਹੁਣ ਦੂਜੀ ਖੇਤੀ ਵੀ ਤੁਹਾਡੀ ਦੇਖਦੇ। ਸੰਗਤ ਜੀ, ਇਹ ਕੋਧਰਾ ਸੀਗਾ ਤੇ ਕੋਧਰੇ ਤੋਂ ਆਪਾਂ ਤੁਹਾਨੂੰ ਹੋਰ ਫਸਲਾਂ ਜਿਹੜੀਆਂ ਉਹ ਵੀ ਦਿਖਾਵਾਂਗੇ। ਇੱਕ ਕੰਗਣੀ, ਹੋਰ ਕੀ ਦੱਸਿਆ ਜੀ?
ਆਹ ਜੀ ਨਾਲ ਇਹਦੇ ਆ ਕੰਗਵੀ।
ਕੰਗਵੀ। ਤੇ ਕੰਗਵੀ ਤੋਂ ਬਾਅਦ ਹੋਰ ਦੂਜੀ ਫਸਲ ਦਾ ਨਾਂ ਕੀ ਆ?
ਅਗਲੇ ਬੰਨੇ ਚੀਨਾ।
ਚੀਨਾ।
ਚੌਥੇ ਨੰਬਰ ਤੇ ਚੀਨਾ।
ਚੀਨਾ ਤੇ ਕੰਗਵੀ। ਹੁਣ ਪਹਿਲਾਂ ਆਹ ਜਿਹੜੀ ਹੈਗੀ ਇਹ ਕੰਗਵੀ ਹੈ ਜੀ?
ਆਹ ਜੀ, ਆਹ ਕੰਗਵੀ ਆ। ਹੁਣ ਨਾ ਥੋੜ੍ਹੀ ਜਿਹੀ ਜਨਾਬ ਇਹਨੂੰ ਵਾਢੀ ਕਰਨ ਤੋਂ ਕੰਮ ਲੇਟ ਹੋ ਗਿਆ ਵਾ। ਤੇ ਪਹਿਲਾਂ ਦਿਨ ਨਹੀਂ ਕੋਈ ਵੀ ਲੱਗਾ ਤੇ ਇਸ ਕਰਕੇ ਲੇਟ ਹੋ ਗਿਆ ਤੇ ਹੁਣ ਇਹਦੀ ਜਨਾਬ ਵੀ ਹੁਣ ਮੈਂ ਅੱਜ ਭਲਕੇ ਦੋ ਕੁ ਦਿਨਾਂ ਤੱਕ ਇਹਦੀ ਜਨਾਬ ਵੀ ਵਢਾਈ ਕਰ ਦੇਣੀ ਆ।
ਜੀ ਜੀ, ਇਹ ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਇਹ ਕੰਗਵੀ ਹੈ ਤੇ ਇਹਦਾ ਵੀ ਆਟਾ ਜਿਹੜਾ ਉਹ ਬਣਾਇਆ ਜਾਂਦਾ ਹੈ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਰਹਿਤ ਇਹ ਆਟਾ ਜਿਹੜਾ ਬਣੂਗਾ। ਤੇ ਇਹ ਹੁਣ ਵਾਢੀ ਤੇ ਆਈ ਆ ਤੇ ਥੋੜ੍ਹੇ ਦਿਨਾਂ ਤੱਕ ਵੱਢ ਕੇ ਤੇ ਇਹਦੀ ਜਿਹੜਾ ਆਟਾ ਜਿਹੜਾ ਉਹ ਪਿਸਾਇਆ ਜਾਊਗਾ। ਇਹਦਾ ਬੀਜ ਤੁਸੀਂ ਕਿੱਥੋਂ ਲਿਆ ਤੇ ਇਹਦੀ ਬਿਜਾਈ ਦਾ ਸਮਾਂ ਕਿਹੜਾ?
ਇਹ ਜਿਹੜੇ ਚੌਂ ਕਿਸਮਾਂ ਦੇ ਬੀਜ ਆ ਨਾ, ਇਹ ਚੌਂ ਕਿਸਮਾਂ ਦਾ ਹੀ ਮੈਨੂੰ ਉਹ ਤਰਨਤਾਰਨ ਜਿਹੜਾ ਲੁਧਿਆਣੇ ਯੂਨੀਵਰਸਿਟੀ ਦਾ ਕੰਡਕਟ ਉਹਨਾਂ ਦਾ ਤੇ ਉਹਨਾਂ ਦਾ ਤਰਨਤਾਰਨ ਦਫ਼ਤਰ ਆ। ਸਾਰੇ ਜ਼ਿਲ੍ਹੇ ਦੇ ਜਨਾਬ ਵੀ ਉਹ ਜ਼ਿਲ੍ਹੇ 'ਚ ਇੱਕੋ ਦਫ਼ਤਰ ਹੀ ਉਹਨਾਂ ਦਾ ਖੇਤੀਬਾੜੀ ਵਾਲਾ ਸੰਬੰਧ ਉਹਨਾਂ ਨਾਲ। ਹਾਂ। ਇਹ ਉਹਨਾਂ ਨੇ ਫਿਰ ਮੈਨੂੰ ਬੀਜ ਦਿੱਤਾ। ਜੀ। ਤੇ ਉਹਨਾਂ ਨੇ ਜਦੋਂ ਮੈਨੂੰ ਬੀਜ ਦਿੱਤਾ ਤੇ ਮੁੜ ਕੇ ਉਹਨਾਂ ਨੇ ਜਨਾਬ ਤਕਰੀਬਨ 50-60 ਕਿਸਾਨਾਂ ਨੂੰ ਹੋਰਾਂ ਨੂੰ ਵੀ ਉਹਨਾਂ ਨੇ ਬੀਜ ਦਿੱਤਾ। ਹਾਂ।
ਤੇ ਜਦੋਂ ਇਹ ਜਨਾਬ ਵੀ ਦਿਖਿਆ ਹੁਣ ਤਿਆਰ ਹੋ ਗਿਆ, ਮੈਂ ਗੰਦ ਗੁੰਦ ਕੱਢ ਕੇ ਤੇ ਜੋ ਜਨਾਬ ਵੀ ਸਾਫ਼ ਕਰਤਾ। ਉਹ ਜੀ ਫੇਰ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ, ਸੰਧੂ ਸਾਹਿਬ, ਜਿਹੜਾ ਤੁਸਾਂ ਬੀਜ ਦਿੱਤਾ ਸੀਗਾ, ਤੇ ਮੈਂ ਆਖਿਆ ਵੀ ਮੈਨੂੰ ਘਰ ਬੈਠੇ ਨੂੰ ਹੀ ਇਹ ਗੱਲ ਪਤਾ ਵਾ ਵੀ ਭਾਵੇਂ ਤੁਸੀਂ 500 ਕਿਸਾਨ ਨੂੰ ਬੀਜ ਦਿੱਤਾ ਹੋਵੇ, ਹਾਂ, ਪਰ ਉਹ ਕਿਸੇ ਤੋਂ ਕਾਮਯਾਬ ਨਹੀਂ ਹੋਇਆ ਹੋਊਗਾ।
ਅੱਛਾ, ਕਾਰਨ ਕੀ ਹੈ? ਇਹ ਕੀ
ਕਾਰਨ ਉਹ ਹੀ ਵੀ ਇਹ ਜਿੰਨੀ ਮੈਂ ਮਿਹਨਤ ਕੀਤੀ, ਓਨੀ ਮਿਹਨਤ ਕੋਈ ਕਰ ਨਹੀਂ ਸਕਦਾ।
ਹਾਂ, ਇਹ ਤੇ ਮਿਹਨਤ ਕਰਨੀ ਪੈਂਦੀ ਹੈ।
ਉਹ ਜੀ, ਉਹ ਮੈਨੂੰ ਉਹਨਾਂ ਨੇ ਫੋਨ ਕੀਤਾ, ਆਂਹਦੇ ਵੀ ਅੰਕਲ ਜੀ, ਤੁਹਾਡੀ ਗੱਲ ਵਾਕਿਆ ਹੀ ਪੱਕੀ ਆ ਵੀ ਮੈਂ ਜਿਨ੍ਹਾਂ ਕਿਸਾਨਾਂ ਦੇ ਜਾ ਕੇ, ਜਿਨ੍ਹਾਂ ਜਿਨ੍ਹਾਂ ਬੀਜ ਦਿੱਤਾ, ਜਾ ਕੇ ਖੇਤਾਂ 'ਚ ਵੇਖਿਆ ਤੇ ਮੇਰਾ ਉਹਨਾਂ ਦੇ ਖੇਤ 'ਚ ਨਾ ਖਲੋਣ ਨੂੰ ਜੀਅ ਨਹੀਂ ਕੀਤਾ। ਤੇ ਇੱਕ ਆ ਤੇਰੇ ਖੇਤ 'ਚ ਆਏ ਆ ਤੇ ਮੇਰਾ ਇੱਥੋਂ ਫੋਟੋ ਲਾਹੁਣ ਨੂੰ ਜੀਅ ਕੀਤਾ ਤੇ ਮੇਰਾ ਮਨ ਇੰਨਾ ਖੁਸ਼ ਹੋਇਆ ਵੀ ਚਲੋ।
ਅੱਛਾ, ਅੱਛਾ, ਜਿਹੜੇ ਅਫਸਰ ਆਏ ਉਹ ਫੋਟੋ ਲਾਹ ਕੇ ਗਏ?
ਹਾਂਜੀ, ਹਾਂਜੀ।
ਜੀ। ਹਾਂਜੀ। ਤੇ ਇਹਦੀ ਬਿਜਾਈ ਦਾ ਸਮਾਂ ਕਿਹੜਾ ਵਾ?
ਇਹ ਜੀ ਬਿਜਾਈ ਉਸ ਤੋਂ ਦਿੱਤਾ ਵੀ ਇਹ ਅੱਸੂ ਕੱਤੇ ਜਨਾਬ ਵੀ ਤਕਰੀਬਨ ਇਹਦੀ ਬਿਜਾਈ ਜਨਾਬ ਵੀ ਸ਼ੁਰੂ ਕਰ ਦਈ ਦੀ ਆ। ਹਾਂ। ਜਨਾਬ ਵੀ ਮੈਂ ਇਹ ਬੀਜਣ ਤੋਂ ਹੀ ਤਜਰਬਾ ਲਾਉਣਾ ਵਾ। ਹਾਂ। ਉਸ ਤਰ੍ਹਾਂ ਇਹਦੇ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਕਿਸੇ ਤੋਂ ਮਿਲੀ।
ਪੱਕੀ ਜਾਣਕਾਰੀ ਨਹੀਂ ਹੈਗੀ, ਪਰ ਤੁਸੀਂ ਕਦੋਂ ਬੀਜਿਆ ਸੀ ਇਹ?
ਇਹ ਜੀ ਉਹ ਤੁਹਾਨੂੰ ਦੱਸਦੇ ਆਂ ਵੀ, ਹਾਂ, ਤਕਰੀਬਨ ਆਹ ਜਿਹੜੀਆਂ ਦੋ ਚੀਜ਼ਾਂ ਇਹ ਤੇ ਢਾਈਆਂ ਕੁ ਮਹੀਨਿਆਂ ਜੀ ਜਨਾਬ ਵੀ ਤਿਆਰ ਹੋ ਗਈਆਂ ਵਾ।
ਓਕੇ, ਓਕੇ, ਇਹ 2.5 ਮਹੀਨੇ ਦੇ ਵਿੱਚ ਤਿਆਰ ਹੋ ਗਈ ਹੈ।
ਹਾਂਜੀ, ਇਹ ਦੋਵੇਂ ਪੱਕ ਗਈਆਂ ਵਾ।
ਪੱਕ ਗਈਆਂ।
ਹਾਂਜੀ।
ਤੇ ਇਹਦਾ ਜਿਹੜਾ ਆਪਣਾ ਬੀਜਣ ਦਾ ਤਰੀਕਾ?
ਬੀਜਣ ਦਾ ਜੀ ਉਹ ਤੁਹਾਨੂੰ ਦੱਸਤਾ ਵੀ ਜਨਾਬ ਵੀ ਇਹ ਕੇਰ ਕੇ ਬੀਜਣ।
ਇਹ ਵੀ ਕੇਰ ਕੇ ਬੀਜਣੀ ਹੈ।
ਕੇਰ ਕੇ ਨਿੱਕੀ ਨਿੱਕੀ ਹਲੀ ਦੇ ਨਾਲ ਕੇਰ ਕੇ ਤੇ ਜਨਾਬ ਵੀ ਇਹ ਰੇੜੀ ਵੇਖ ਤੇ ਇਹਦਾ ਸਿਆੜ ਰੱਖ ਲੇ ਫੁੱਟ ਕੁ ਦੇ ਫਾਸਲੇ ਤੇ। ਹਾਂ। ਤੇ ਮੁੜ ਕੇ ਕੇਰ ਕੇ ਬੀਜ ਦੇ, ਫਿਰ ਗੋਡਣਾ ਵੀ ਸੌਖਾ, ਜਿੰਨਾ ਮੈਂ ਖਪਾ ਕੀਤਾ ਓਨੇ ਖਪਾ ਤੋਂ ਜਨਾਬ ਵੀ ਬਚਤ ਹੋ ਜਾਂਦੀ ਆ।
ਪਹਿਲਾ ਪਾਣੀ ਕਿੰਨੇ ਦਿਨਾਂ ਬਾਅਦ?
ਉਹ ਜੀ ਪਹਿਲਾ ਪਾਣੀ ਤੇ ਜਨਾਬ ਜਦੋਂ ਦੇਖੋ ਮਾੜਾ ਜਿਹਾ ਫਸਲ ਵੱਟ ਖਾਣ ਲੱਗੇ ਦਿਖੇ ਵੀ ਉਦੋਂ ਪਤਾ ਲੱਗ ਹੀ ਜਾਂਦਾ ਵਾ। ਹਾਂ। ਉਦੋਂ ਪਾਣੀ ਜਨਾਬ ਵੀ ਲਾਉਣਾ, ਉਸ ਤਰ੍ਹਾਂ ਕੋਈ ਬਹੁਤੀ ਇਹਨੂੰ ਪਾਣੀ ਦੀ ਕੋਈ ਜ਼ਰੂਰਤ ਨਹੀਂ ਪੈਂਦੀ।
ਇਹਦੇ ਕੇਰਨ ਤੋਂ ਪਹਿਲਾਂ ਕੋਈ ਦਵਾਈ ਬੂਟੀ? ਕੁਛ ਨਹੀਂ?
ਕੋਈ ਦਵਾਈ ਨਹੀਂ ਕਿਸੇ ਦੀ।
ਕੋਈ ਖਾਸ ਸਾਵਧਾਨੀਆਂ ਦਾ ਵਰਤਣੀਆਂ ਪੈਂਦੀਆਂ?
ਹਾਂਜੀ, ਬਿਲਕੁਲ ਜੀ, ਦਵਾਈ ਤੇ ਕੋਈ ਵਰਤਣੀ ਨਹੀਂ ਨਾ, ਜੇ ਵਰਤਣੀ ਆ ਤੇ ਫੇਰ ਉਹ ਚੁੱਪ ਕਰਕੇ ਕਣਕਾਂ ਦਾ।
ਕੋਈ ਹੋਰ ਮੈਂ ਕਿਹਾ ਮੁਸ਼ਕਲ ਜਿਹੜੀ ਆਉਂਦੀ ਹੋਵੇ ਇਹਦੇ?
ਨਹੀਂ, ਹੋਰ ਮੁਸ਼ਕਲ ਕੋਈ ਨਹੀਂ ਆਈ ਜਨਾਬ ਵੀ। ਹਾਂ। ਇਹੋ ਮੁਸ਼ਕਲ ਆਈ ਆ ਵੀ ਇਹ ਪਹਿਲੀ ਵਾਰ ਬੀਜਿਆ ਕਰਕੇ ਤੇ ਕਿਸੇ ਨੂੰ ਨਹੀਂ ਸੀ ਪਤਾ। ਇੱਕ ਦਿਨ ਇੱਥੇ ਗੁੱਜਰਾਂ ਨੇ ਡੰਗਰ ਬਹਾ ਲਏ ਇੱਥੇ ਪੈਲੀ 'ਚ ਤੇ ਆਣ ਕੇ ਤੇ ਇੱਥੋਂ ਦੇ ਵੱਢਣ ਲੱਗ ਪਏ, ਸਾਡੇ ਆਹ ਦੋ ਫਲ ਬਿਮਾਰ ਆ ਤੇ ਉਹਨਾਂ ਨੂੰ ਘਾਹ ਪਾਉਣਾ ਵਾ। ਹਾਂ। ਮੈਨੂੰ ਪਤਾ ਲੱਗਾ ਤੇ ਮੈਂ ਕਿਹਾ ਵੀ ਉਹ ਘਾਹ ਬਣਾ ਕੇ ਵੇਖੋ ਜਾ ਕੇ ਵੀ ਘਾਹ ਵਾ। ਉਹ ਫੇਰ ਦੁਬਾਰਾ ਵੇਖਣ ਆ ਜਾਂਦੇ, ਅਸੀਂ ਤੇ ਘਾਹ ਸਮਝ ਕੇ ਵੱਢਣ ਆ ਗਏ ਆਂ।
<laughs>
ਇੱਕ ਆ ਇੱਥੇ ਬਹਿ ਆ ਤੇ ਉਹ ਵੀ ਕਹਿਣ ਲੱਗਾ ਵੀ ਮੇਰੇ ਨਾ ਇੱਕ ਮੱਝ ਬਿਮਾਰ ਆ ਤੇ ਪਹਿਲਾਂ ਉਹਨੇ ਵੱਢ ਲਿਆ, ਇੱਕ ਉਹ ਟੱਕ ਲਾਇਆ, ਇੱਕ ਉਹ ਟੱਕ ਲਾਇਆ, ਉੱਥੇ ਚੌਂ ਥਾਈਂ ਉਹਨਾਂ ਨੇ ਵੱਢ ਲਿਆ ਢੇਰੀ ਢੇਰੀ।
ਜੀ, ਜੀ।
ਮੈਂ ਉੱਥੋਂ ਢਾਹੇ ਤੋਂ ਖਲੋਤਾ ਵੇਖਣ ਡਿਆ, ਮੈਂ ਕਿਹਾ ਵੀ ਕੋਈ ਬੰਦਾ ਜਣਾ ਵੀ ਜਾਪਦਾ ਕੋਈ, ਹਾਂ, ਇਹਦੇ ਚੋਂ ਵੱਢਦਾ। ਉਹਨੇ ਉੱਥੇ ਖਲੋ ਕੇ ਜਦੋਂ ਮੇਰੇ ਵੱਲ ਵੇਖਿਆ ਤੇ ਉਹ ਵੀ ਘਰ ਨੂੰ ਚਲੇ ਗਿਆ।
ਅੱਛਾ, ਅੱਛਾ, ਅੱਛਾ।
ਮੈਨੂੰ ਆਂਹਦਾ ਵੀ ਇਸ ਤਰ੍ਹਾਂ ਹੈ ਅੰਕਲ ਜੀ, ਇੱਕ ਮੱਝ ਬਿਮਾਰ ਸੀ ਤੇ ਉਹ ਮੈਂ ਤੁਹਾਡਾ ਘਾਹ ਜਿਹਾ ਥੋੜ੍ਹਾ ਜਿਹਾ ਵੱਢਿਆ ਵਾ। ਹਾਂ। ਤੇ ਮੈਂ ਫੇਰ ਵੀ ਤੁਹਾਨੂੰ ਪੁੱਛਣ ਆਇਆ ਵਾਂ। ਮੈਂ ਕਿਹਾ ਉਹ ਘਾਹ ਨਹੀਂ ਗਾ।
ਅੱਛਾ, ਅੱਛਾ।
ਤੇ ਉਹ ਮੁੜ ਕੇ ਆਂਹਦਾ ਵੀ ਮੈਂ ਹੁਣ ਜਿਹੜਾ ਢੇਰੀ ਕੁ ਵੱਢਿਆ ਓਨਾ ਕੁ ਮੈਂ ਲੈ ਜਾ, ਮੈਂ ਕਿਹਾ ਜਿਹੜਾ ਤੂੰ ਵੱਢਿਆ ਉਹ ਤੇ ਲੈ ਜਾ।
ਜੀ, ਇਹ ਹੋ ਗਈ ਤੁਹਾਡੀ ਕੰਗਣੀ।
ਹਾਂਜੀ, ਕੰਗਵੀ,
ਕੰਗਵੀ। ਇਹ ਦੁਬਾਰਾ ਇੱਕ ਵਾਰੀ ਤਸਵੀਰ ਫੇਰ ਦਿਖਾ ਦਿਓ ਵੀ ਇਹ ਕੰਗਵੀ ਹੈ ਜੀ, ਤੇ ਆਹ ਇਹਦੇ ਸਿੱਟੇ ਨੇ ਤੇ ਇਹਦੇ ਵਿੱਚੋਂ ਵੀ ਆਟਾ ਬਣਦਾ ਹੈ ਤੇ ਬਹੁਤ ਸਾਰੇ ਉਪਜਾਊ ਜਿਹੜੀ, ਜਿਹਨੂੰ ਆਪਾਂ ਉੱਤਮ ਖੇਤੀ ਕਿਹਾ ਜਾਂਦਾ ਸੀ ਨਾ, ਕਿਤੇ ਕਿਸੇ ਸਮੇਂ ਲੋਕ ਉੱਤਮ ਖੇਤੀ ਦੀ ਗੱਲ ਕਰਦੇ ਸੀ, ਜਿਹਨੂੰ ਆਪਾਂ ਬਾਬੇ ਨਾਨਕ ਵਾਲੀ ਖੇਤੀ ਕਹਿੰਦੇ ਆਂ। ਇਹ ਉਹ ਬਾਬੇ ਨਾਨਕ ਵਾਲੀ ਖੇਤੀ ਹੈ ਜਿਹੜੀ 500 ਸਾਲ ਪਹਿਲਾਂ ਕੀਤੀ ਜਾਂਦੀ ਸੀ। ਆਪਾਂ ਤੀਸਰੀ ਫਸਲ ਵੱਲੇ ਜਾਂਦੇ ਆਂ। ਬਾਬਾ ਜੀ ਨੇ ਤੀਸਰੀ ਫਸਲ ਵੀ ਬਹੁਤ ਸੋਹਣੀ ਉਗਾਈ ਆ ਤੇ ਇੱਕ ਥੋੜ੍ਹਾ ਜਿਹਾ ਮਿਹਨਤ ਕਰਨੀ ਪੈਂਦੀ ਹੈ ਤੇ ਸੰਗਤ ਜੀ, ਮਿਹਨਤ ਕੀਤੇ ਤੋਂ ਬਿਨਾਂ ਫਲ ਨਹੀਂ ਕਹਿੰਦੇ ਮਿਲਦਾ ਹੁੰਦਾ। ਜੇ ਅਸੀਂ, ਜੀ, ਜੀ, ਜੀ। ਇਹ ਉਹਦੇ ਨਾਲ ਵੱਖਰੀ ਹੈ?
ਇਹ ਵੱਖਰੀ ਹੈ ਜੀ, ਕਿਆਰੀਆਂ ਆਵੇ ਜਿਵੇਂ ਵੱਖਰੀ ਵੱਖਰੀਆਂ ਕਿਆਰੀਆਂ ਬਣਾਈਆਂ।
ਇਹਦਾ ਸਿੱਟਾ ਇਹੀ ਆ, ਹੈ ਨਾ?
ਹਾਂਜੀ, ਇਹਦਾ ਸਿੱਟਾ ਇਹੋ ਹੀ ਆ।
ਦਿਖਾ ਦਿਓ ਜੀ ਇੱਕ।
ਪਰ ਇਹ ਨਾ ਜੀ, ਹੁਣ ਨਾ ਤੁਹਾਨੂੰ ਮੈਂ ਦੱਸਦਾ ਗੱਲ ਵੀ ਆਹ ਵਿੱਚੋਂ ਨਾ ਆਵੇ ਇਹਦੇ ਦਾਣੇ ਜਿਹੜੇ ਕਿਰ ਬੜੇ ਗਏ ਆ, ਵੇਖੋ ਥੱਲੇ ਕਿੰਨੇ ਦਾਣੇ ਕਿਰੇ ਆ। ਹਾਂ। ਇਹ ਵੱਢਣ ਤੇ ਹੁਣ ਲੇਟ ਹੋਣ ਡਿਆ ਵਾ, ਜੇ ਕਿਤੇ ਪਹਿਲਾਂ ਵੱਢਿਆ ਹੁੰਦਾ ਤੇ ਜਨਾਬ ਇਹਦਾ ਨਾਂ ਚੀਨਾ।
ਇਹਦਾ ਕੀ ਨਾਂ ਹੈ ਬਾਬਾ ਜੀ? ਇਹ ਆ ਜੀ ਚੀਨਾ। ਲਓ ਜੀ, ਇਹਨਾਂ ਚੀਜ਼ਾਂ ਦਾ ਨਾਂ ਮੇਰਾ ਖਿਆਲ ਜਿਹੜੇ ਨਵੇਂ ਬੱਚੇ ਉਹਨਾਂ ਤੇ ਬਿਲਕੁਲ ਨਹੀਂ ਸੁਣਿਆ ਹੋਊਗਾ। ਪੁਰਾਣੇ ਬਜ਼ੁਰਗ ਜਿਹੜੇ ਸਾਡੇ ਤੋਂ ਪਹਿਲਾਂ ਦੇ ਕੋਈ 50-60 ਸਾਲ ਵਾਲੇ ਹੋਣਗੇ, ਉਹਨਾਂ ਨੂੰ ਭਾਵੇਂ ਪਤਾ ਹੋਵੇ ਚੀਨਾ, ਕੰਗਵੀਂ ਔਰ ਕੋਦਰਾ, ਇਹ ਕਿਹੜੀਆਂ ਚੀਜ਼ਾਂ ਸੀ, ਇਹ ਉਹਨਾਂ ਨੂੰ ਭਾਵੇਂ ਪਤਾ ਹੋਵੇ।
ਇਹ ਜੀ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਮੈਨੂੰ ਖੁਦ ਬੀਜ ਦੇ ਕੇ ਗਏ ਆ ਨਾ, ਹਾਂ, ਉਹ ਜਿੱਦਣ ਇੱਥੇ ਫੋਟੋ ਲਾਹੁਣ ਆਏ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਾ ਵੀ ਇਹ ਕੀ ਚੀਜ਼ ਆ, ਕਿਹੜੀ ਕਿਹੜੀ ਆ।
ਜਿਹੜੇ ਅਫਸਰ ਦੇਣ ਆਏ।
ਜਿਹੜੇ ਅਫਸਰ ਬੀਜ ਦੇ ਕੇ ਗਏ, ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ।
ਵਾਹ ਵਾਹ।
ਉਹ ਮੇਰੇ ਤੋਂ ਵਾਰ-ਵਾਰ ਕੇ ਘੜੀ, ਜਿਸ ਤਰ੍ਹਾਂ ਤੁਸੀਂ ਪੁੱਛਦੇ, ਇਸ ਤਰ੍ਹਾਂ ਵਾਰ-ਵਾਰ ਕੇ ਪੁੱਛਣ ਵੀ ਸਾਨੂੰ ਆਹ ਦੱਸੋ ਵੀ ਅੰਕਲ ਜੀ ਭਲਾ ਕੀ ਆ ਤੇ ਆਹ ਕੀ ਆ ਤੇ ਆਹ ਕੀ ਆ।
ਤੇ ਇਹ ਵੀ ਬਾਬਾ ਜੀ ਉਸੇ ਟਾਈਮ ਹੀ ਬੀਜੀ, ਇੱਕੋ ਟਾਈਮ ਹੀ?
ਹਾਂਜੀ, ਇਹ ਇੱਕੇ ਦਿਨ ਹੀ ਬੀਜਿਆ ਸਾਰਾ ਜੀ।
ਇੱਕੇ ਦਿਨ ਹੀ ਬੀਜਿਆ।
ਹਾਂਜੀ।
ਤੇ ਇਹਦਾ ਕੋਈ ਫਾਇਦੇ ਦਾ, ਕੋਈ ਲਾਭ ਦਾ ਪਤਾ ਤੁਹਾਨੂੰ ਇਹਦੇ ਫਾਇਦਿਆਂ ਬਾਰੇ?
ਉਹ ਜੀ ਫਾਇਦੇ ਤੁਹਾਨੂੰ ਦੱਸਣ ਡਿਆ ਵੀ ਜਿਸ ਤਰ੍ਹਾਂ ਇਹ ਪੁਰਾਣਾ ਜਨਾਬ ਵੀ ਉਹ ਇਹਨਾਂ ਦਾ ਜਨਾਬ ਵੀ ਉਦੋਂ ਆਟਾ ਵਰਤਦੇ ਹੁੰਦੇ ਸੀ ਤੇ ਉਦੋਂ ਨਾ ਤਾਂ ਕੋਈ ਬਿਮਾਰੀ ਲੱਗਦੀ ਸੀ, ਕਿਤੇ ਸ਼ੂਗਰ ਦਾ ਨਾਂ ਨਿਸ਼ਾਨ ਨਹੀਂ ਸੀ। ਹਾਂ। ਤੇ ਉਦੋਂ ਜਨਾਬ ਵੀ ਹੁਣ ਇਹ ਜਨਾਬ ਵੀ ਫੇਰ ਨਾ ਸੈਂਟਰ ਸਰਕਾਰ ਨੇ ਜਨਾਬ ਵੀ ਇਹ ਪਿਛਾਂਹ ਨੂੰ ਮੋੜਾ ਕੱਟਿਆ ਵਾ। ਹਾਂ। ਤੇ ਜਨਾਬ ਵੀ ਇਹਦਾ ਫੇਰ ਨਾ ਉਹਨਾਂ ਨੇ ਆਖਿਆ ਵੀ ਥੋੜ੍ਹਾ ਥੋੜ੍ਹਾ ਕਿਸਾਨਾਂ ਨੂੰ ਇਹਦਾ ਉਪਰਾਲਾ ਕਰਨ ਤੇ ਇਹਦਾ ਜਨਾਬ ਵੀ ਜੋ ਆਟਾ ਵਾ ਉਹ ਵਰਤਣ ਤੇ ਉਹਦੇ ਨਾਲ ਤੰਦਰੁਸਤੀ ਉਹ ਰਹੂਗੀ। ਤੇ ਜਿਹੜੀਆਂ ਕਣਕਾਂ ਵਾ, ਇਹਦੇ 35-40 ਸਾਲ ਤੋਂ ਮੇਰਾ ਖਿਆਲ ਏ ਇਹਦੋਂ ਜ਼ਿਆਦਾ ਚਿਰ ਤੋਂ ਜਨਾਬ ਵੀ ਆਪਾਂ ਕਣਕ ਤੇ ਝੋਨੇ ਦਾ ਹੀ ਨਿਰਭਰ ਹੋਏ ਪਏ ਆਂ। ਹਾਂ। ਪਹਿਲਾਂ ਮੈਂ ਆਪਦੇ ਹੱਥੀਂ ਬਾਜਰਾ ਬੀਜਦਾ ਰਿਹਾ ਵਾਂ।
ਹਾਂ ਹਾਂ।
ਜਿਸ ਤਰ੍ਹਾਂ ਹੁਣ ਕਣਕ ਦੇ ਬੋਹੜ ਲੱਗਦੇ ਆ ਨਾ, ਹਾਂ, ਇਸ ਤਰ੍ਹਾਂ ਬਾਜਰੇ ਦੇ ਬੋਹੜ ਲੱਗਦੇ ਸੀ ਤੇ ਉਹਨੂੰ ਪਾਣੀ ਕੋਈ ਨਹੀਂ ਸੀ ਦੇਈਦਾ।
ਪਾਣੀ ਨਹੀਂ ਦੇਈਦਾ।
ਉਹ ਸਾਉਣ ਚ ਬੀਜੀਦਾ ਸੀਗਾ। ਤੇ ਉਦੋਂ ਜਦੋਂ ਉਹਦੇ ਸਿੱਟੇ ਪੱਕ ਕੇ ਤਿਆਰ ਹੋ ਜਾਣੇ ਤੇ ਮੁੜ ਕੇ ਸਿੱਟੇ ਡੁੰਗਣ ਵਾਲੇ ਲਾਵੇ ਇੱਥੋਂ ਖੜਦੇ ਰਹੇ 10ਵੀਂ ਢੇਰੀ ਤੇ, ਉਹਨਾਂ ਨੇ ਮੁੜ ਕੇ ਡੁੰਗ ਦੇਣਾ। ਫੇਰ ਇੱਥੇ ਥਾਂ ਰੌੜਾਂ 'ਚ ਵਿਹਲਾ ਹੁੰਦਾ ਸੀ ਥਾਂ।
ਜੀ, ਜੀ।
ਉੱਥੇ ਮੁੜ ਕੇ ਰੱਖ ਕੇ ਤੇ ਉਹਨੂੰ ਜਨਾਬ ਵੀ ਗਾਹ ਕੇ, ਬਲਦਾਂ ਨਾਲ ਗਾਹ ਕੇ ਤੇ ਮੁੜ ਕੇ ਉਹਦੀਆਂ ਰੋਟੀਆਂ ਖਾਣੀਆਂ। ਉਹ ਤੇ ਦੋ ਰੋਟੀਆਂ ਹੀ ਖਾਈ ਦੀਆਂ ਸੀ ਤੇ ਨਾਲ ਲੱਸੀ ਦੀ ਘੁੱਟ ਨਾਲ ਖਾਣਾ ਪੈਂਦਾ ਹੈਗਾ ਤੇ ਸਾਰੀ ਦਿਹਾੜੀ ਭੁੱਖ ਨਹੀਂ ਲੱਗਦੀ।
ਸਾਰੀ ਦਿਹਾੜੀ ਭੁੱਖ ਨਹੀਂ ਲੱਗਦੀ। ਇਹਦਾ ਵੀ ਕੁਝ ਏਦਾਂ ਦਾ ਹੀ ਹੋਊਗਾ।
ਹਾਂਜੀ, ਇਹ ਵੀ ਉਹੋ ਚੀਜ਼ ਹੀ।
ਇਹ ਜੇ ਆਪਾਂ ਕੋਈ ਪਤਾ ਇਹਦਾ ਆਟਾ ਕਿੰਨਾ ਕੁ ਮਹਿੰਗਾ ਮਿਲਦਾ ਹੋਊਗਾ?
ਇਹ ਜੀ ਉਸ ਤਰ੍ਹਾਂ ਊਂ ਆਟਾ ਅਜੇ ਤੱਕ ਜਨਾਬ ਵੀ ਇਸ ਬੰਨੇ ਨਹੀਂ ਕੋਈ, ਹਾਂ, ਤੁਰੇ ਜਨਾਬ ਵੀ ਇਹਦਾ ਕਿੰਨਾ ਕੁ ਮਹਿੰਗਾ ਹੋਊ, ਉਸ ਤਰ੍ਹਾਂ ਮੇਰੇ ਹਿਸਾਬ ਦੇ ਨਾਲ ਤਾਂ ਜਨਾਬ ਵੀ 200 ਦੇ ਲਾਗੇ ਬੰਨੇ ਤਕਰੀਬਨ।
200 ਰੁਪਏ ਕਿਲੋ ਹੋਊਗਾ ਲਗਭਗ।
ਹਾਂਜੀ, ਹਾਂਜੀ।
ਜਿੰਨੀ ਮਿਹਨਤ ਹੈ। ਤੇ ਬਾਬਾ ਜੀ, ਇਹਦਾ ਵੀ ਮੋਇਸਚਰ ਓਨਾ ਕੁ ਚਾਹੀਦਾ ਬੀਜਣ ਵਾਸਤੇ ਜਿੰਨਾ ਕੁ ਪਹਿਲਾਂ ਉਹਦਾ?
ਹਾਂਜੀ, ਇਹਦਾ ਤਕਰੀਬਨ ਸਾਰਾ ਇੱਕੋ ਜਿਹਾ ਹੀ।
ਇੱਕੋ ਜਿਹਾ ਹੀ ਆ। ਤੇ ਹੁਣ ਇੱਥੇ ਆ ਤੀਸਰੀ ਫਸਲ ਤੇ ਆ ਜਾਈਏ, ਇਹ ਕਿਹੜੀ ਚੀਜ਼ ਆ?
ਚੌਥੀ ਆ ਜੀ।
ਚੌਥੀ ਹੋ ਗਈ ਇਹ।
ਇਹ ਜੀ ਰਾਗੀ ਆ।
ਇਹ ਰਾਗੀ ਆ।
ਹਾਂਜੀ।
ਇਹਦਾ ਸਿੱਟਾ ਇਹੀ ਆ?
ਹਾਂਜੀ, ਆਹ ਦੇ ਦੋ ਕਿਸਮ ਦੇ ਆ, ਇੱਕ ਤੇ ਆਹ ਵੀ ਆਹ ਜਿਹੜੀ ਆ, ਇਹ ਵਿੱਚੋਂ ਹੀ ਕੋਈ ਜਨਾਬ ਵੀ ਆਹ ਇਸ ਤਰ੍ਹਾਂ ਦੇ ਹੋ ਗਏ ਤੇ ਵਿੱਚੋਂ ਹੀ ਆਹ ਇਸ ਤਰ੍ਹਾਂ ਦੇ ਹੋ ਗਏ, ਦੋ ਕਿਸਮ ਦੇ ਜਨਾਬ ਵੀ ਇਹ।
ਯਾਨੀ ਆਹ ਸਿੱਟਾ ਇਹਦਾ ਮੇਨ ਆ?
ਹਾਂਜੀ, ਹਾਂਜੀ, ਇਹ ਮੇਨ ਸਿੱਟਾ।
ਲਓ ਜੀ, ਆਹ ਸਿੱਟੇ ਤੁਸੀਂ ਦੇਖ ਲਓ, ਇਹਨੂੰ ਕਹਿੰਦੇ ਜੀ ਰਾਗੀ। ਤੇ ਇਹਦਾ ਵੀ ਆਟਾ ਜਿਹੜਾ ਵਾ ਪੁਰਾਣੇ, ਅੱਛਾ, ਇਹ ਪੁਰਾਣੀ ਜਿਸ ਤਰ੍ਹਾਂ ਘਰ ਵਾਲੀ ਚੱਕੀ ਚੱਲਦੀ, ਉਹ 'ਚ ਵੀ ਪੀਸਦੇ ਹੋਣਗੇ ਇਸੇ ਦਾ ਆਟਾ?
ਇਹ ਨਾ ਜੀ ਅਜੇ ਨਾ ਉਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਦੱਸਦੇ ਆ ਵੀ ਛੁਡਾਉਣਾ ਪੈਂਦਾ ਵਾ। ਅੱਛਾ। ਜਿਸ ਤਰ੍ਹਾਂ ਆਪਾਂ ਚੌਲ ਛੁਡਾਉਣੇ ਆ। ਹਾਂ। ਅਜੇ ਜਿਵੇਂ ਜਿਵੇਂ ਇਹਦਾ ਕੋਈ ਜਨਾ ਵੀ ਰੁਝਾਨ ਵੱਧ ਹੋ ਗਿਆ, ਹਾਂ, ਉਸ ਹਿਸਾਬ ਨਾਲ ਮੁੜ ਕੇ ਕੋਈ ਚੱਕੀਆਂ ਚੁੱਕੀਆਂ ਵੀ ਆ ਜਾਣਗੀਆਂ। ਅਜੇ ਤੇ ਮੇਰਾ ਖਿਆਲ ਆ ਵੀ ਇਹ ਨਾ ਕੱਲੀ ਹੁਸ਼ਿਆਰਪੁਰ ਹੀ ਇੱਕ ਚੱਕੀ ਆ, ਉੱਥੋਂ ਛੁਡਾਈ ਦਾ ਵਾ, ਜਿਸ ਤਰ੍ਹਾਂ ਆਪਾਂ ਝੋਨੇ ਦੇ ਚੌਲ ਛੁਡਾਉਣੇ ਆ।
ਅੱਛਾ, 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 ਅੱਛਾ।
ਹਾਂਜੀ। ਤੇ ਆਟਾ ਤਾਂ ਇਹਦਾ ਆਮ ਹੀ ਦੁਕਾਨਾਂ ਤੋਂ ਮਿਲ ਜਾਂਦਾ, ਚੱਕੀਆਂ ਤੋਂ ਆਮ ਹੀ ਆਟਾ ਮਿਲ ਜਾਂਦਾ ਇਹਨਾਂ ਦਾ।
ਆਟਾ ਮਿਲ ਜਾਂਦਾ।
ਹਾਂਜੀ।
ਤੇ ਇਹਦਾ ਵੀ ਬਿਜਾਈ ਦਾ ਸਮਾਂ ਉਹੀ ਸੇਮ ਹੀ?
ਇੱਕੋ ਟਾਈਮ ਤੇ, ਇੱਕੇ ਦਿਨ ਹੀ ਬੀਜੀਆਂ ਸਾਰੀਆਂ।
ਅੱਸੂ ਕੱਤੇ ਤੇ ਹਾਂਜੀ। ਇਹ ਦੋ ਤਿੰਨੇ ਚਾਰੇ ਫਸਲਾਂ ਜਿਹੜੀਆਂ 2.5 ਕੁ ਮਹੀਨੇ ਦੇ ਵਿੱਚ ਵਿੱਚ ਹੋ ਗਈਆਂ।
ਹਾਂਜੀ, 2.5 ਕੁ ਮਹੀਨੇ ਤਿਆਰ ਹੋ ਗਈਆਂ।
ਤੇ ਲੱਗਦਾ ਨਹੀਂ ਬਾਬਾ ਜੀ, ਇਹ ਸੌਖਾ ਵੀ ਇੱਕ ਤਰੀਕਾ ਹੈਗਾ ਤੇ ਫਸਲ ਛੇਤੀ ਵੀ ਹੋ ਜਾਂਦੀ, ਤੇ ਫਿਰ ਸਾਡੇ ਕਿਸਾਨ ਕਿਉਂ ਨਹੀਂ ਆਉਂਦੇ ਇੱਧਰਲੇ ਪਾਸੇ ਨੂੰ?
ਇਹ ਜੀ ਉਹ ਤੇ ਗੱਲ ਕਰਦੇ ਆ ਵੀ ਹੁਣ ਕੋਈ ਮਿਹਨਤ ਕਰਕੇ ਖੁਸ਼ ਨਹੀਂ ਗਾ। ਹਾਂ। ਇਹ ਤੇ ਮਿਹਨਤ ਦੀ ਲੋੜ ਆ। ਜਿਸ ਤਰ੍ਹਾਂ ਪੁਰਾਣੇ ਜ਼ਮਾਨੇ 'ਚ ਲੋਕੀ ਮਿਹਨਤ ਕਰਦੇ ਸੀ ਨਾ, ਉਦੋਂ ਤੇ ਹਲ ਵਾਹ ਕੇ ਆਉਣਾ ਤੇ ਮੁੜ ਕੇ ਰੰਬੇ ਫੜ ਕੇ ਤੇ ਮਕਈਆਂ 'ਚ ਵੜ ਜਾਣਾ। ਹਾਂ। ਉਦੋਂ ਨਾ ਕਿਸੇ ਨੂੰ ਧੁੱਪ ਲੱਗਦੀ ਸੀ ਤੇ ਨਾ ਕਿਸੇ ਨੂੰ ਛਾਂ ਲੱਗਦੀ ਸੀ। ਉਦੋਂ ਰਾਤ ਦਿਨ ਵੀ ਇੱਕ ਹੁੰਦਾ ਸੀ। ਨਹਿਰਾਂ ਦੇ ਪਾਣੀ ਲਾਉਣੇ ਹਾਂ, ਉਦੋਂ ਬਾਅਦ 'ਚ ਬੰਬੀਆਂ ਤੇ ਆ ਹੁਣ ਚੱਲ ਪਈਆਂ ਵਾ।
ਜੀ, ਜੀ, ਜੀ।
ਤੇ ਨਹਿਰਾਂ ਦੇ ਪਾਣੀ ਵੀ ਕਈ ਵਾਰ ਅੱਧੀ ਰਾਤ ਨੂੰ ਵਾਰੀ ਲੱਗਣੀ, 1 ਵਜੇ ਸਾਡੀ ਵਾਰੀ ਲੱਗਦੀ ਹੁੰਦੀ ਸੀ। ਤੇ ਉੱਠ ਕੇ ਤੇ ਮੋਢੇ ਤੇ ਕਹੀ ਰੱਖ ਕੇ ਜਾ ਕੇ ਤੇ ਪਾਣੀ ਲਾ ਆਉਣਾ। ਮੇਰੇ ਸਗੋਂ ਪਿਓ ਨੇ ਆਖਣਾ ਵੀ ਐਵੇਂ ਕੱਲਾ ਖਪਦਾ ਰਹਿੰਦਾ, ਨਾਲ ਆ ਦੂਜਿਆਂ ਨੂੰ ਵੀ ਲੈ ਜਾਇਆ ਕਰ। ਜੀ, ਜੀ। ਅਸੀਂ ਜੀ ਪੰਜ ਭਰਾ ਵਾਂ।
ਅੱਛਾ, ਅੱਛਾ, ਅੱਛਾ।
ਤੇ ਸਾਰਿਆਂ ਤੋਂ ਵੱਡਾ ਮੈਂ ਆ। ਹਾਂ। ਮੇਰੇ ਦੋ ਭਰਾ ਵਾ, ਇੱਕ ਤੇ ਸਰਵਿਸ ਕੀਤੀ ਉਹਨਾਂ ਤੇ, ਉਹ ਰਿਟਾਇਰ ਹੋ ਗਏ ਆ। ਹਾਂ। ਵਾਹੀ ਉਹ ਵੀ ਨਹੀਂ ਕਰਦਾ।
ਅੱਛਾ, ਅੱਛਾ, ਅੱਛਾ।
ਇੱਕ ਸਭ ਤੋਂ ਮੇਰਾ ਛੋਟਾ ਭਰਾ ਡਾਕਟਰ ਰਜਿੰਦਰ ਸਿੰਘ, ਉਹ ਸਾਬਕਾ ਸਰਪੰਚ ਵਾ, ਪਹਿਲਾਂ ਸਰਪੰਚ ਵੀ ਰਿਹਾ। ਉਹ ਵੀ ਜਨਾਬ ਵੀ ਤਕਰੀਬਨ ਉਹਦੀ ਆਪਦੀ ਦੁਕਾਨ ਆ ਡਾਕਟਰੀ ਦੀ।
ਅੱਛਾ, ਅੱਛਾ।
ਉਹਨੇ ਵਾਹੀ ਛੱਡੀ ਆ।
ਜੀ, ਜੀ।
ਜਿਹੜੇ ਦੂਜੇ ਮੇਰੇ ਭਰਾ ਵਾ ਦੋ, ਹਾਂ, ਮੇਰੇ ਤੋਂ ਛੋਟੇ, ਉਹਨਾਂ ਵੀ ਵਾਹੀ ਪੈਲੀ ਜ਼ਮੀਨ ਠੇਕੇ ਤੇ ਦਿੱਤੀ ਆ ਤੇ ਕੱਲਾ ਇੱਕ ਮੈਂ ਹੀ ਆ ਜਿਹੜਾ ਵੀ ਸਿਰਫ ਵਾਹੀ ਕਰਦਾ ਵਾਂ।
ਕਿੰਨੇ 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 ਖੇਤਾਂ ਦੀ ਕਰਦੇ ਤੁਸੀਂ ਖੇਤੀ?
ਮੈਂ ਜੀ 10 ਕੁ ਕਿੱਲੇ ਮੇਰੇ ਆਪਦੇ ਆ ਤੇ 10 ਕੁ ਕਿੱਲੇ ਜ਼ਮੀਨ ਮੈਂ ਠੇਕੇ ਤੇ ਲਈ ਆ।
ਆਹ ਇੱਕ ਹੀ ਤਜਰਬਾ ਕੀਤਾ, ਕਿੰਨੀ ਜਗ੍ਹਾ ਹੈ ਸਾਰੀ?
ਇਹਦਾ ਜੀ 1.5 ਕਨਾਲ ਆ।
1.5 ਕਨਾਲ, ਇੱਕ ਹੀ ਤਜਰਬਾ ਕੀਤਾ ਇਹਦਾ?
ਹਾਂਜੀ, ਇਹ ਤਜਰਬਾ ਹੀ ਕੀਤਾ।
ਜੇ ਤੁਹਾਨੂੰ ਮੰਨ ਲਓ ਇਹਦਾ ਬੈਨੀਫਿਟ ਕੋਈ ਮਿਲਦਾ, ਆਉਣ ਵਾਲੇ ਸਮੇਂ 'ਚ ਵਧਾਓਗੇ ਇਸ ਚੀਜ਼ ਨੂੰ?
ਇਹਦਾ ਵਾਧਾ ਕਰੂੰਗਾ।
ਜੇ ਤੁਹਾਨੂੰ, ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਵੀ ਅਫਸਰ ਜਿਹੜੇ ਬੀਜ ਦੇ ਕੇ ਗਏ ਆ, ਹਾਂਜੀ, ਜਾਣਕਾਰੀ ਉਹਨਾਂ ਨੂੰ ਵੀ ਪੂਰੀ ਨਹੀਂ ਸੀ।
ਨਹੀਂ ਜੀ, ਉਹਨਾਂ ਨੂੰ ਪੂਰੀ ਨਹੀਂ ਜਾਣਕਾਰੀ।
ਜੇ ਇਹਦੀ ਕੋਈ ਪ੍ਰੋਪਰ ਜਾਣਕਾਰੀ ਤੁਹਾਨੂੰ ਲੱਗਦਾ ਵੀ ਕੱਢੀ ਜਾਵੇ ਤੇ ਲੱਗਦਾ ਵੀ ਇਹ ਤੋਂ ਆਪਾਂ ਬੈਨੀਫਿਟ ਵੱਧ ਲੈ ਸਕਦੇ ਹਾਂ?
ਉਹ ਤਾਂ ਜੀ ਵੇਖੋ, ਆਪਦਾ ਜਿਹੜਾ ਬਹੁਤਾ ਨਹੀਂ ਤੇ ਆਪਦੇ ਘਰ ਵਰਤਣ ਵਾਸਤੇ ਤੇ ਹਰ ਇੱਕ ਕਿਸਾਨ ਨੂੰ ਮੁੜ ਕੇ ਵਰਤਣਾ ਹੀ ਚਾਹੀਦਾ ਨਾ ਇਹ। ਹਾਂ। ਤੇ ਵਰਤੇ ਤਾਂ ਮੁੜ ਕੇ ਕਿਹੜਾ ਵਰਤੇ, ਪਤਾ ਲੱਗੇ ਤਾਂ ਫੇਰ ਹੀ ਇਹਦੇ ਰਿਜ਼ਲਟ ਦਾ ਪਤਾ ਲੱਗੇ ਨਾ।
ਬਿਲਕੁਲ, ਬਿਲਕੁਲ।
ਹੁਣ ਆਹ ਜੇ ਇੱਥੇ ਥੋੜ੍ਹਾ ਥੋੜ੍ਹਾ ਬੀਜਿਆ ਵਾ, ਇਹਦੇ ਨਾਲੇ ਵਰਤਾਂਗੇ ਇਹਨਾਂ ਨੂੰ, ਨਾਲੇ ਇਹਦੇ ਰਿਜ਼ਲਟ ਦਾ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਸਿਹਤ ਵਾਸਤੇ ਕੀ ਕੋਈ ਇਹਦਾ ਕੋਈ।
ਜੇ ਹੁਣ ਮੰਨ ਲਓ ਕਿਸੇ ਕਿਸਾਨ ਨੇ ਤੁਹਾਡੇ ਕੋਲੋਂ ਕੋਈ ਸਲਾਹ ਲੈਣੀ ਹੋਵੇ ਇਹਦੇ ਬਾਰੇ, ਸਲਾਹ ਤੇ ਉਹਨਾਂ ਨੂੰ ਦੇ ਹੀ ਸਕਦੇ ਤੁਸੀਂ?
ਜੀ, ਮੈਂ ਬਿਲਕੁਲ ਜੋ ਇੱਥੇ ਮੌਜੂਦ ਆ, ਹਾਂ, ਇਹਦੇ ਬਾਬਤ ਮੈਂ ਕਿਸੇ ਕਿਸਮ ਦੀ ਵੀ ਸਲਾਹ ਕਿਸੇ ਨੇ ਲੈਣੀ ਹੋਵੇ ਤੇ ਮੈਂ ਸਲਾਹ ਦੇ ਸਕਦਾ।
ਤੁਸੀਂ ਆਪਣਾ ਇੱਕ ਮੋਬਾਈਲ ਨੰਬਰ ਬੋਲ ਦਿਓ, ਜੇ ਕਿਸੇ ਨੇ ਫੋਨ ਰਾਹੀਂ ਵੀ ਤੁਹਾਨੂੰ ਕੋਈ ਪੁੱਛਣਾ ਹੋਵੇ ਸਵਾਲ ਤੇ।
ਮੇਰਾ ਜੀ 95923, ਹਾਂ, 28303 ਮੇਰਾ ਫੋਨ ਨੰਬਰ ਆ।
ਦੁਬਾਰਾ ਬੋਲ ਦਿਓ।
95923 28303।
ਇਹ ਕਿਸਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਜੀ ਇਹ ਹੁਣ ਜਿਹੜਾ ਕੋਈ ਜਾਣਕਾਰੀ ਲਊਗਾ, ਹਾਂ, ਉਹਨੂੰ ਤਾਂ ਮੈਂ ਜਨਾਬ ਜੀ ਇਹਦੇ ਬਾਰੇ ਸਾਰੀ ਜਾਣਕਾਰੀ, ਮੈਂ ਜਾਣਕਾਰੀ ਦੇਣ ਲੱਗਾ, ਨਾ ਤੇ ਮੈਂ ਥੱਕਦਾ ਹੀ ਆਂ ਤੇ ਨਾ ਅੱਕਦਾ ਹੀ ਆਂ।
ਜੀ, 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 ਬਿਲਕੁਲ ਲੱਗ ਰਿਹਾ ਪਹਿਲਾਂ ਹੀ।
ਭਾਵੇਂ ਮੇਰੇ ਕੋਲੋਂ ਕੋਈ 3 ਦਿਨ ਜਾਣਕਾਰੀ ਲਈ ਜਾਵੇ, ਮੇਰਾ ਮਨ ਨਾ ਅੱਕੂਗਾ ਨਾ ਥੱਕੂਗਾ। ਹਾਂ। ਹੁਣ ਵੀ ਮੇਰਾ, ਹੁਣ ਤੁਹਾਨੂੰ ਮੈਂ ਗੱਲ ਦੱਸਾਂ ਵੀ ਐਡਾ ਕੀਮਤੀ ਰੁਝੇਵਾਂ ਵਾ, ਮੈਂ ਟਰੈਕਟਰ ਉਹ ਪੈਲੀ 'ਚ ਡੱਕ ਕੇ ਆਇਆ। ਹਾਂ। ਤੇ ਘਰੋਂ ਬੀਜ ਲੈਣ ਆਇਆ ਵਾਂ। ਜੀ। ਤੇ ਤੁਸੀਂ ਹੁਣ ਭਾਵੇਂ ਇੱਥੇ 4 ਘੰਟੇ ਮੈਨੂੰ ਡੱਕ ਛੱਡੋ, ਮੇਰੇ ਮਨ ਤੇ ਕੋਈ ਜਨਾਬ ਵੀ ਇਸ ਗੱਲ ਦਾ ਅਸਰ ਨਹੀਂ ਹੋਣਾ ਵੀ ਇਹ ਮੇਰਾ ਕੰਮ ਡੱਕ ਕੇ ਖਲੋਤੇ ਆ।
ਹਾਂ, ਬਿਲਕੁਲ।
ਹੋਰ ਵੀ ਕੋਈ ਵੀ ਕਿਸੇ ਨੇ ਮਾੜੀ ਮੋਟੀ ਕੋਈ ਕਿਸੇ ਕਿਸਮ ਦੀ ਮੇਰੇ ਤੋਂ ਸਲਾਹ ਲੈਣੀ ਹੋਵੇ, ਮੈਂ ਤਕਰੀਬਨ ਉਸ ਤਰ੍ਹਾਂ ਬਹੁਤੇ ਕਿਸਾਨ ਜਨਾਬ ਵੀ ਆਮ, ਮੇਰਾ ਨਾ ਜੀ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਬੂਹ ਆ। ਵਾਹ। ਉੱਥੇ ਜਿੰਨੇ ਮੁਲਾਜ਼ਮ ਆ, ਡਾਇਰੈਕਟਰ ਤੋਂ ਲਾ ਕੇ ਤੇ ਥੱਲੇ ਤੱਕ ਜਿੰਨੇ ਮੁਲਾਜ਼ਮ ਆ ਵੀ ਮੇਰਾ ਐਂ ਸਵਾਗਤ ਕਰਦੇ ਆ ਉੱਥੇ ਗਏ ਦਾ। ਜਾਂਦੇ ਜਦੋਂ ਮੈਂ ਜਾਨਾ ਵਾਂ ਉਹਨਾਂ ਦੇ ਕਮਰੇ 'ਚ ਤੇ ਉੱਠ ਕੇ ਮੇਰਾ ਸਵਾਗਤ ਕਰਦੇ ਆ।
ਵਾਹ ਵਾਹ।
ਮੈਂ ਇੱਕ ਦੇਸੀ ਜਿਹਾ ਕਿਸਾਨ ਆ, ਮੈਂ ਬਹੁਤਾ ਤੇ ਕੋਈ ਨਾ ਮੇਰੀ ਪੜ੍ਹਾਈ ਆ। ਹਾਂ। ਤੇ ਇੰਨੀ ਗੱਲ ਆ ਵੀ ਕੁਛ ਤਜਰਬੇ ਦੇ ਤੌਰ ਤੇ ਜਿਹੜੀ ਵਾਹੀ ਵੀ ਕਰਦਾ, ਤਜਰਬੇ ਦੇ ਤੌਰ ਤੇ ਹੀ ਕਰਦਾ ਵਾਂ। ਫੇਰ ਆ ਕ੍ਰਿਸ਼ੀ ਵਿਗਿਆਨ ਉਹ ਤੇ ਹੋ ਗਏ ਤੇ ਜਿਹੜਾ ਡਾਇਰੈਕਟਰ ਆ ਉੱਥੇ, ਹਾਂ, ਉਹਨੇ ਮੈਨੂੰ ਇਹ ਗੱਲ ਆਖੀ ਆ ਵੀ ਜਗੀਰ ਸਿੰਘ, ਜਦੋਂ ਇੱਥੇ ਆਵੇਂ ਮੈਨੂੰ ਮਿਲ ਕੇ ਜਾਇਆ ਕਰ, ਭਾਵੇਂ 2 ਮਿੰਟ ਹੀ ਮੈਨੂੰ ਮਿਲ ਕੇ ਜਾਇਆ ਕਰ।
ਇਹਨਾਂ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਫਸਲਾਂ ਉਗਾਉਂਦੇ ਜੇ?
ਫਸਲਾਂ ਜੀ ਹੋਰ ਵੀ ਉਸ ਤਰ੍ਹਾਂ ਹੁਣ ਉਹ ਕਣਕ ਬੀਜੀ ਆ। ਹਾਂ। ਹੋਰ ਵੀ ਆ ਬਰਸੀਮ ਬੀਜਿਆ, ਸਾਵਾ ਗਾਜਰਾਂ ਮੂਲੀਆਂ, ਜਿਹੜਾ ਜ਼ਿਆਦੀ ਕਣਕ ਹੀ ਆ ਜਣਾ। ਉਸ ਤਰ੍ਹਾਂ ਮੈਂ ਸਰ੍ਹੋਂ ਵੀ ਐਤਕੀਂ 2-2.5 ਕਿੱਲੇ ਬੀਜੀ, ਹਰ ਸਾਲ ਹੀ ਬੀਜਦਾ ਮੈਂ ਸਰ੍ਹੋਂ ਵੀ। ਤੇ ਐਤਕੀਂ 2-2.5 ਕਿੱਲੇ ਸਰ੍ਹੋਂ ਬੀਜੀ ਆ ਤੇ ਉਹ ਵੀ ਜਿਹੜਾ ਤਕਰੀਬਨ ਕੇਰ ਕੇ ਬੀਜੀ ਆ ਐਤਕੀਂ ਤੇ ਬਹੁਤ ਵਧੀਆ।
ਕਈ ਵਾਰੀ ਆਂਹਦੇ ਕਾਮਯਾਬ ਕਿਸਾਨਾਂ ਨੂੰ ਸਨਮਾਨ ਵਗੈਰਾ ਦਿੱਤਾ ਜਾਂਦਾ ਕੋਈ, ਅੱਜ ਉਧਰੋਂ ਮਿਲਿਆ ਕੁਛ ਮਾਨ ਸਨਮਾਨ ਕਦੀ ਦਿੱਤਾ ਕਿਸੇ ਨੇ?
ਇਹ ਨਾ ਜੀ ਅੱਜ ਤਾਂ ਇਹਦੋਂ ਪਿੱਛੇ ਪਿੱਛੇ ਮੈਨੂੰ ਜਨਾਬ ਵੀ ਅੱਠ ਸੱਤ ਵਾਰ ਆਪਣਾ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਸਨਮਾਨਿਤ ਕਰ ਚੁੱਕੇ ਆ।
ਵਾਹ ਵਾਹ।
ਤੇ ਜਦੋਂ ਮੈਨੂੰ ਸਨਮਾਨਿਤ ਕਰਦੇ ਆ, ਮੇਰੇ ਪੋਤਰੇ ਪਹਿਲਾਂ ਹੀ ਆਖਦੇ ਆ ਵੀ ਆਹ ਦਾਦੂ ਆ ਇੱਕ ਅੱਜ ਵਾਲਾ ਸਨਮਾਨਿਤ ਹੁਣ ਮੈਨੂੰ ਦੇ ਦੇ। ਹਾਂ। ਤੇ 10-12 ਸਨਮਾਨਿਤ ਹੁਣ ਇਸ ਵੇਲੇ ਘਰ ਪਏ ਆ।
ਮਿਲੇ ਆ, ਮਿਲੇ ਆ।
ਹਾਂਜੀ।
ਤੇ ਆਪਣੀ ਜ਼ਿੰਦਗੀ ਤੋਂ ਖੁਸ਼ ਹੋ ਪੂਰੇ?
ਹਾਂ ਜੀ, ਬਿਲਕੁਲ।
ਜਿਹੜੇ ਕਿਸਾਨ ਅੱਜ ਵੀ ਕਹਿੰਦੇ ਯਾਰ ਖੇਤੀ 'ਚ ਬਚਦਾ ਹੀ ਕੁਛ ਨਹੀਂ, ਕਿ ਖੇਤੀ ਘਾਟੇ ਦਾ ਸੌਦਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਜੀ ਗੱਲ ਇਸ ਤਰ੍ਹਾਂ ਵਾ ਵੀ ਉਸ ਤਰ੍ਹਾਂ ਬਹੁਤੀ ਕੋਈ ਲਾਹੇਵੰਦੀ ਤਾਂ ਨਹੀਂ ਗੀ ਇਹ। ਤੇ ਜਿਹੜਾ ਕਿਸਾਨ ਆ, ਉਹ ਹੋਰ ਕੋਈ ਉਹ ਬਹੁਤਾ ਕੰਮ ਕਰ ਵੀ ਨਹੀਂ ਸਕਦਾ। ਹਾਂ। ਅੱਡੋ ਅੱਡ ਸੁਭਾਅ ਹੁੰਦਾ ਵਾ, ਮੈਂ ਜੇ ਕਿਤੇ ਸਬਜ਼ੀ ਲਾ ਲਾਂ ਤਾਂ ਮੈਂ ਸਬਜ਼ੀ ਵੇਚ ਨਹੀਂ ਸਕਦਾ। ਹਾਂ। ਅੱਡੋ ਅੱਡ ਸੁਭਾਅ ਹੀ ਹੁੰਦੇ ਆ। ਹਾਂ। ਉਸ ਤਰ੍ਹਾਂ ਤੇ ਚਲੋ ਉਹਨਾਂ 'ਚ ਵੀ ਆ, ਪਰ ਉਹਨਾਂ 'ਚ ਵੀ ਮਿਹਨਤ ਬੜੀ ਕਰਨੀ ਪੈਂਦੀ ਆ। ਹਾਂ। ਤੇ ਇਸ ਕਰਕੇ ਜਨਾਬ ਵੀ
ਜੇ ਮਿਹਨਤ ਕਰੀਏ ਤਾਂ ਫਿਰ ਮਿਲਦਾ ਸਭ ਕੁਛ।
ਮਿਹਨਤ ਕਰੀਏ ਤੇ ਸਭ ਕੁਛ ਜਨਾਬ ਵੀ, ਕੋਈ ਓਡੀ ਕੋਈ ਬਹੁਤੀ ਘਾਟੇ ਵਾਲੀ ਨਹੀਂ ਗੀ। ਜੀ। ਤੇ ਉਸ ਤਰ੍ਹਾਂ ਕੋਈ ਬਹੁਤਾ ਲਾਹੇਵੰਦ ਇਹ ਨਹੀਂ ਗਾ, ਲਾਹੇਵੰਦ ਇਸ ਤਰ੍ਹਾਂ ਨਹੀਂ ਗਾ। ਇੱਕ ਜਿਹੜਾ ਜ਼ਿਮੀਂਦਾਰ ਦੀ ਖੇਤੀ ਆ, ਹਾਂ, ਉਹ ਦੂਜੇ ਨੇ ਇਹਦਾ ਮੁੱਲ ਲਾਉਣਾ।
ਹਾਂ, ਬਿਲਕੁਲ।
ਜ਼ਿਮੀਂਦਾਰ ਨੇ ਜਿਹੜੀ ਕਿਤੋਂ ਵੀ ਕੋਈ ਜਿਣਸ ਲਿਆਉਣੀ ਆ, ਕੋਈ ਖਾਦ ਲਿਆਉਣੀ ਆ, ਕੋਈ ਖੰਡ ਲਿਆਉਣੀ ਆ, ਕੋਈ ਗੁੜ ਲਿਆਉਣਾ, ਕੋਈ ਚਾਹ ਲਿਆਉਣਾ, ਜੋ ਵੀ ਕੁਛ ਲਿਆਉਣਾ ਵਾ, ਉਹਨੇ ਦੁਕਾਨ ਵਾਲੇ ਨੇ ਆਪਦੀ ਮਰਜ਼ੀ ਦਾ ਭਾਅ ਲਾਉਣਾ ਵਾ। ਬਿਲਕੁਲ। ਜੋ ਉਹਨੇ ਰੇਟ ਆਖਤਾ, ਉਹਨੂੰ ਕਿਸਾਨ ਨੂੰ ਦੇਣਾ ਹੀ ਪੈਣਾ।
ਦੇਣਾ ਪੈਣਾ।
ਤੇ ਜਿਹੜਾ ਇਹ ਕਿਸਾਨ ਦਾ ਕਿਸੇ ਨੇ ਭਾਅ ਲਾਉਣਾ, ਉਹਦੀ ਮਰਜ਼ੀ ਹੋਏ ਤੇ ਵੱਧ ਲਾ ਦੇ, ਮਰਜ਼ੀ ਹੋਏ ਤੇ ਘੱਟ ਲਾ ਦੇ, ਤੇ ਕਿਸਾਨ ਨੂੰ ਜਿਹੜਾ ਨਾ ਉਹ ਫਸਲ ਵੇਚਣੀ ਪੈਣੀ ਆ, ਭਾਵੇਂ ਉਹਨੂੰ ਘਾਟਾ ਪਿਆ ਹੋਵੇ ਤੇ ਭਾਵੇਂ ਵਾਧਾ ਪਿਆ ਹੋਵੇ।
ਤੁਹਾਡੇ ਕਹਿਣ ਦਾ ਭਾਵ ਵੀ ਕਿਸਾਨ ਆਪਣੀ ਫਸਲ ਦਾ ਰੇਟ ਆਪ ਤੈਅ ਕਰੇ।
ਹਾਂਜੀ, ਕਿਸਾਨ ਇਹ ਜਿਹੜਾ ਵੀ ਇਹ ਸਰਕਾਰਾਂ ਨੂੰ ਇਹ ਚਾਹੀਦਾ ਵਾ ਉਪਰਾਲਾ ਕਰਨਾ ਵੀ ਜਿੰਨੀ ਇਹ ਤੇ ਮਿਹਨਤ ਆਉਂਦੀ ਆ, ਵੀ ਕਿਸਾਨਾਂ ਨੂੰ ਆਖਿਆ ਵੀ ਤੁਸੀਂ ਇਹਦਾ ਆਪ ਦਾ ਰੇਟ ਜਿਹੜਾ ਵੀ ਤੁਸੀਂ ਆਪ ਦੱਸੋ। ਤੇ ਇਹਦੇ ਬਾਰੇ ਪਰ ਬੜਾ ਚਿਰ ਜੱਦੋ-ਜਹਿਦ ਚੱਲਣ ਡਈ ਆ, ਪਰ ਇਹੋ ਜਿਹੀਆਂ ਗੱਲਾਂ ਵਾਲਾ ਜਿਹੜਾ ਕੋਈ ਕਿਸੇ ਨਾ ਸਰਕਾਰ ਦਾ ਤੇ ਨਾ ਕਿਸੇ।
ਅੱਜ ਜਿਹੜੀਆਂ ਚਾਰ ਫਸਲਾਂ ਦੱਸੀਆਂ, ਉਹਦਾ ਫੇਰ ਇੱਕ ਵਾਰੀ ਦੁਬਾਰਾ ਨਾਂ ਲੈ ਦਿਓ, ਕਿਹੜੀ ਕਿਹੜੀ ਫਸਲ ਦਾ?
ਸਭ ਤੋਂ ਅਗਲੇ ਬੰਨੇ ਉਹ ਕੋਧਰਾ।
ਕੋਧਰਾ।
ਉਹ ਜਿਹੜਾ ਜੀ ਗੁਰੂ ਨਾਨਕ ਦੇ ਟਾਈਮ ਤੇ ਜਿਹੜਾ ਗੁਰੂ ਨਾਨਕ ਜਨਾਬ ਵੀ ਵਰਤਦਾ ਰਿਹਾ, ਉਦੋਂ ਹੁਣ ਇਹ ਸੈਂਟਰ ਸਰਕਾਰ ਨੇ ਫੇਰ ਥੋੜ੍ਹਾ ਜਿਹਾ, ਇਹ ਸੈਂਟਰ ਸਰਕਾਰ ਵੱਲੋਂ ਬੀ ਆਇਆ ਵਾ। ਹਾਂ। ਉਹਨਾਂ ਨੇ ਉਪਰਾਲਾ ਕੀਤਾ, ਅਖਬਾਰਾਂ 'ਚ ਵੀ ਤੁਸੀਂ ਪੜ੍ਹਦੇ ਰਹੇ ਜੇ ਵੀ ਮੋਟਾ ਅਨਾਜ ਜਿਹੜਾ ਵੀ ਮੋਟੇ ਅਨਾਜ 'ਚ ਆਉਂਦਾ ਵਾ। ਹਾਂ। ਵੀ ਮੋਟਾ ਅਨਾਜ ਆ ਜਿਹੜਾ ਵੀ ਉਹਨੂੰ ਫੇਰ ਦੁਬਾਰਾ ਜਿਹੜਾ ਵੀ ਹਾਂਜੀ।
ਇੱਕ ਹੋ ਗਿਆ ਜੀ ਕੋਧਰਾ। ਅੱਗੇ?
ਅੱਗੇ ਉਦੋਂ ਅਗਲੇ ਬੰਨੇ ਨਾਲ ਉਹ ਜਿਹੜੀ ਕੰਗਵੀ।
ਕੰਗਵੀ।
ਆਹ ਜਿਹੜਾ ਨਾਲ ਆ ਇਹ ਚੀਨਾ।
ਚੀਨਾ।
ਆਹ ਜਿਹੜੀ ਆ ਇਹ ਰਾਗੀ।
ਜੀ, ਰਾਗੀ। ਸੋ ਦੋਸਤੋ, ਇਹ ਚਾਰ ਫਸਲਾਂ ਅੱਜ ਅਸੀਂ ਤੁਹਾਨੂੰ ਦਿਖਾਈਆਂ ਤੇ ਇਹਨਾਂ ਦਾ ਆਟਾ ਪੀਸਦਾ ਹੈ ਤੇ ਆਟੇ ਦੇ ਨਾਲ ਰੋਟੀ ਬਣਾਓ ਤੇ ਰੋਟੀਆਂ ਜਿਹੜੀਆਂ ਆਪਣੀਆਂ ਬਿਮਾਰੀਆਂ ਤੋਂ ਬਚੋ। ਆਪਾਂ ਕਣਕ ਤੇ ਝੋਨੇ ਚੋਂ ਥੋੜ੍ਹਾ ਜਿਹਾ ਬਾਹਰ ਨਿਕਲੀਏ ਤੇ ਆਪਣੇ ਖਾਣ ਵਾਸਤੇ ਤੇ ਘੱਟੋ ਘੱਟ ਇਹ ਚੰਗੀਆਂ ਚੀਜ਼ਾਂ ਜਿਹੜੀਆਂ ਉਹ ਪੈਦਾ ਕੀਤੀਆਂ ਜਾ ਸਕਦੀਆਂ। ਹਰ ਕਿਸਾਨ ਨੂੰ ਚਾਹੀਦਾ, ਜੇ ਇਹਨਾਂ ਨੇ ਇੱਕ ਹੀ ਤਜਰਬਾ ਕੀਤਾ 1.5-2 ਕਨਾਲਾਂ ਦੇ ਵਿੱਚ, ਤੇ ਹਰ ਕਿਸਾਨ ਨੂੰ ਚਾਹੀਦਾ ਵੀ ਥੋੜ੍ਹਾ ਥੋੜ੍ਹਾ ਖੇਚਲ ਕੀਤੀ ਜਾਵੇ ਤੇ ਖੇਚਲ ਕੀਤੇ ਜਿਹੜਾ ਫਲ ਜਿਹੜਾ ਉਹਦਾ ਚੰਗਾ ਹੀ ਮਿਲਦਾ, ਮਾੜਾ ਕਦੀ ਵੀ ਮਿਹਨਤ ਦਾ ਫਲ ਜਿਹੜਾ ਵਾ ਉਹ ਕੌੜਾ ਨਹੀਂ ਹੁੰਦਾ, ਮਿੱਠਾ ਹੀ ਮਿਲਦਾ ਹਮੇਸ਼ਾ ਹੀ। ਸੋ ਇਹ ਮਿਹਨਤ ਕਰਕੇ ਇਹਨਾਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਅੱਗੇ ਲੈ ਕੇ ਆਈਏ। ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੋ ਹੀ ਸੀਗਾ ਕਿ ਜੇ ਬਾਪੂ ਜਗੀਰ ਸਿੰਘ ਨੇ ਇੱਕ ਪਹਿਲ ਕੀਤੀ ਹੈ ਤੇ ਦੂਜਿਆਂ ਨੂੰ ਵੀ ਚਾਹੀਦਾ ਕਿ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਈਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਬਾਪੂ ਜੀ ਦਾ ਨੰਬਰ ਵੀ ਅਸੀਂ ਤੁਹਾਨੂੰ ਦੇ ਦਿੱਤਾ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤੇ ਬਾਪੂ ਜੀ ਨੂੰ ਸਿੱਧਾ ਕਾਲ ਕਰਕੇ ਤੁਸੀਂ ਸਵਾਲ ਵੀ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv, ਸਭਰਾ, ਤਰਨਤਾਰਨ।